ਸੰਗਤ ਜੀ, ਸੇਲ ਲਫ਼ਜ਼ ਕਦੋਂ ਲਿਖਿਆ ਜਾਂਦਾ, ਤੁਹਾਨੂੰ ਪਤਾ ਹੋਣਾ ਚਾਹੀਦਾ ਵਾ। ਜਦੋਂ ਸਾਡਾ ਵਿਕਰੀ ਵਾਲਾ ਸਮਾਨ ਜਾਂ ਜ਼ਿਆਦਾ ਹੋ ਜਾਏ ਤੇ ਜਾਂ ਉਹ ਵਿਕਣ ਤੋਂ ਰਹਿ ਜਾਏ ਤੇ ਸਮੇਂ ਬਾਅਦ ਅਸੀਂ ਕਹਿੰਦੇ ਵੀ ਇਹਨੂੰ ਕੱਢਣਾ ਕਿਵੇਂ ਆ, ਇਹਨੂੰ ਲਾ ਦਿਓ ਸੇਲ ਦੀ ਬਣਾ ਕੇ।
ਦਾਲ ਚ ਕਾਲਾ ਨਹੀਂ, ਪੂਰੀ ਦਾਲ ਹੀ ਕਾਲੀ ਹੋ ਚੁੱਕੀ ਹੈ। ਅਸੀਂ ਸੁੱਤੇ ਰਹਿ ਗਏ, ਅਗਲਿਆਂ ਨੇ ਤਾਂ ਵੈਬਸਾਈਟਾਂ ਤੇ ਧੰਨ Guru Granth Sahib ਨੂੰ ਦੀ ਵਿਕਰੀ ਸ਼ੁਰੂ ਕਰ ਦਿੱਤੀ। ਇੱਥੋਂ ਤੱਕ ਕਿ ਉਹਦੇ ਤੇ ਡਿਸਕਾਊਂਟ ਦਿੱਤਾ ਜਾ ਰਿਹਾ ਹੈ, ਘੱਟ ਰੇਟਾਂ ਤੇ ਵੇਚਿਆ ਜਾ ਰਿਹਾ, ਸੇਲ ਦੇ ਰੂਪ ਵਿੱਚ ਵੇਚਿਆ ਜਾ ਰਿਹਾ।
ਸੇਲ ਲੱਗਦੀ ਜਿਹੜੀ ਚੀਜ਼ਾਂ ਘੱਟ ਰੇਟ ਤੇ ਹੋਣ ਜਾਂ ਜਿਹਨਾਂ ਦੀ ਵਿਕਰੀ ਘੱਟ ਹੋਵੇ। ਤੇ Guru Granth Sahib ਕੋਈ ਇਹੋ ਜਿਹੀ ਚੀਜ਼ ਤਾਂ ਹੈ ਹੀ ਨਹੀਂ ਸੇਲ ਤੇ ਲੱਗੇ। ਉਹ ਤਾਂ ਇਸ਼ਟ ਵਾ, ਉਹ ਤਾਂ ਰਹਿਬਰ ਵਾ, ਉਹ ਤਾਂ ਸਮੁੱਚੀ ਮਾਨਵਤਾ ਨੂੰ ਕਲਾਵੇ 'ਚ ਲੈਣ ਵਾਲੀ ਇੱਕ ਰੱਬੀ ਬਾਣੀ ਹੈ। ਹੁਣ ਜੇ ਤਾਂ ਕਿਤੇ ਗੁਰਦੁਆਰੇ ਲਾਪਰਵਾਹੀ ਦੇ ਕਾਰਨ ਜਾਂ ਕਿਤੇ ਥੋੜੀ ਬਹੁਤੀ ਭੁੱਲ ਗ੍ਰੰਥੀ ਤੋਂ ਹੋ ਜਾਵੇ ਤੇ ਸਾਡੀਆਂ ਧਾਰਮਿਕ ਜਥੇਬੰਦੀਆਂ ਜਦੇ ਪਹੁੰਚ ਗਏ, ਪੂਰਾ ਜਾ ਕੇ ਆਪਣਾ ਤਾਣਾ ਬਾਣਾ ਪਾ ਕੇ ਤੇ ਆਪਣਾ ਰੋਹ ਮਾਰਦੀਆਂ ਨੇ।
ਬਿਲਕੁਲ।
ਬੜਾ ਦਬਾਅ ਬਣਦਾ ਹੈ, ਗ੍ਰੰਥੀ ਸਿੰਘ ਬਹੁਤ ਜ਼ਿਆਦਾ ਪਰੇਸ਼ਾਨੀ 'ਚ ਚਲੇ ਜਾਂਦਾ ਹੈ, ਚਲੋ ਮਾਫੀ ਮੰਗ ਲੈਂਦਾ ਹੈ। ਤੇ ਮੈਂ ਇਹ ਪੁੱਛਣਾ ਚਾਹਣਾ ਵੀ ਇਹਨਾਂ ਦਾ ਕੀ ਹੱਲ ਕਰੋਗੇ?
ਹਾਂ।
ਇਹਨਾਂ ਨੂੰ ਕੀ ਪੁੱਛੋਗੇ ਜਿਨ੍ਹਾਂ ਨੇ ਤੁਹਾਡਾ ਨਾਂ ਤੱਕ ਤੁਹਾਨੂੰ ਪਤਾ ਤੱਕ ਨਹੀਂ ਵੀ ਕੌਣ ਹੈ, ਵੈਬਸਾਈਟ ਤੇ ਪਾ ਦਿੱਤਾ ਵੀ ਲੈ ਜਾਓ Guru Granth Sahib, ਜਿਹੜਾ ਮਰਜ਼ੀ ਮੰਗਾ ਸਕਦਾ ਹੈ, ਉਹ ਮੰਗਾ ਕਰਕੇ ਕਿਤੇ ਧਾਰਮਿਕ ਸਥਾਨ ਜਾ ਕੇ ਬੇਅਦਬੀ ਕਰ ਦੂਗਾ ਤੇ ਕੌਣ ਜ਼ਿੰਮੇਵਾਰ ਹੈ?
ਜਿਹੜਾ ਮਰਜ਼ੀ। ਕੌਣ ਜ਼ਿੰਮੇਵਾਰ ਹੈ?
ਕੌਣ ਪੁੱਛੋ ਉਹਨੂੰ?
ਬਿਲਕੁਲ। ਬਿਲਕੁਲ।
ਸਾਡੇ ਜਦੋਂ ਇਹ ਬਿਰਧ ਪੈ ਗਈ ਕਿ ਬਿਰਧ ਸਰੂਪ ਦੇ ਜੋ, ਨਵਾਂ ਲੈ ਜਾਓ ਤੇ ਸੰਸਕਾਰ ਕਰ ਦਿੱਤਾ ਜਾਊਗਾ।
ਹਾਂ।
ਮੈਂ ਤੁਹਾਨੂੰ ਇਹ ਦੱਸਣੀ ਚਾਹਣਾ ਵਾਂ ਵੀ ਇਹ ਘਟਨਾ ਪਿੰਡਾਂ 'ਚ ਵਾਪਰੀ। ਬਿਰਧ ਸਰੂਪ ਦੇ ਨਾਂ ਦੇ ਉੱਤੇ ਕੁਝ ਲੋਕ ਆਏ, ਵੀਡੀਓ ਵਿੱਚ ਸਾਰਾ ਕੁਝ ਪਿਆ, ਪਕੜਾ ਕੋਲੋਂ ਕਹਿਣ ਲੱਗੇ।
ਜੀ।
ਵੀਡੀਓ ਵਿੱਚ ਉਹ ਆਏ, ਉਹਨਾਂ ਨੇ ਕਿਹਾ ਤੁਹਾਡੇ ਕੋਲ ਸਰੂਪ ਚੈੱਕ ਕਰਨੇ ਆ ਜੀ। ਹਾਂਜੀ, ਆਹ ਸਰੂਪ ਬੜਾ ਬਿਰਧ ਹੈ ਜੀ, ਇਹ ਦੇ ਦਿਓ। ਹੱਥ ਲਿਖਤ ਬੀੜਾ ਤੁਹਾਡੇ ਗੁਰਦੁਆਰੇ 'ਚੋਂ ਗਾਇਬ ਕੀਤੀਆਂ ਜਾ ਰਹੀਆਂ ਨੇ, ਚੁੱਕੀਆਂ ਜਾ ਰਹੀਆਂ ਨੇ। ਕਾਰਨ ਕੀ ਪਤਾ?
ਕੀ ਕਾਰਨ? ਸੰਗਤ ਜੀ, ਪਹਿਲਾਂ ਤਾਂ ਅਸੀਂ ਸਿਰਫ 328 ਸਰੂਪਾਂ ਦੀ ਗੱਲ ਕਰਦੇ ਸਾਂ। ਅੱਜ ਬਹੁਤ ਵੱਡਾ ਖੁਲਾਸਾ ਕਰਨ ਜਾ ਰਹੇ ਹਾਂ ਕਿ ਦਾਲ ਚ ਕਾਲਾ ਨਹੀਂ, ਪੂਰੀ ਦਾਲ ਹੀ ਕਾਲੀ ਹੋ ਚੁੱਕੀ ਹੈ। ਅਸੀਂ ਸੁੱਤੇ ਰਹਿ ਗਏ, ਅਗਲਿਆਂ ਨੇ ਤਾਂ ਵੈਬਸਾਈਟਾਂ ਤੇ ਧੰਨ Guru Granth Sahib ਨੂੰ ਦੀ ਵਿਕਰੀ ਸ਼ੁਰੂ ਕਰ ਦਿੱਤੀ। ਇੱਥੋਂ ਤੱਕ ਕਿ ਉਹਦੇ ਤੇ ਡਿਸਕਾਊਂਟ ਦਿੱਤਾ ਜਾ ਰਿਹਾ, ਘੱਟ ਰੇਟਾਂ ਤੇ ਵੇਚਿਆ ਜਾ ਰਿਹਾ, ਸੇਲ ਦੇ ਰੂਪ ਵਿੱਚ ਵੇਚਿਆ ਜਾ ਰਿਹਾ। ਤੇ ਨਾਲ ਇੱਕ ਹੋਰ ਗੱਲ ਦੱਸ ਦੇਵਾਂ ਕਿ ਹੁਣ ਤੁਹਾਨੂੰ ਕਿਤੇ ਜਾ ਕੇ Guru Granth Sahib ਦੀ ਬੁਕਿੰਗ ਕਰਾਉਣ ਦੀ ਜ਼ਰੂਰਤ ਨਹੀਂ ਗੀ। ਹੁਣ ਤੁਸੀਂ ਘਰ ਬੈਠੇ ਵੈਬਸਾਈਟ ਦੇ ਉੱਤੇ ਇੱਕ ਮੈਸੇਜ ਪਾਓ। ਜਿਸ ਤਰ੍ਹਾਂ ਤੁਸੀਂ ਆਨਲਾਈਨ ਕੋਈ ਵੀ ਸਮਾਨ ਮੰਗਾਉਂਦੇ ਹੋ, ਉਸੇ ਹੀ ਤਰੀਕੇ ਦੇ ਨਾਲ ਤੁਸੀਂ ਧੰਨ Guru Granth Sahib ਜੀ ਦਾ ਸਰੂਪ ਜਿਹੜਾ ਵਾ ਉਹ ਆਪਣੇ ਘਰ ਆਨਲਾਈਨ ਮੰਗਾ ਸਕਦੇ ਹੋ। ਪਾਰਸਲ ਜਿਹੜਾ ਆਉਣਾ ਵਾ, ਉਹ ਪਾਰਸਲ ਪਤਾ ਨਹੀਂ ਕਿੰਨੀਆਂ ਟ੍ਰੇਨਾਂ ਦੇ ਵਿੱਚੋਂ ਹੋ ਕੇ ਆਉਣਾ, ਪਤਾ ਨਹੀਂ ਕਿੰਨੇ ਜਹਾਜ਼ਾਂ 'ਚੋਂ ਹੋ ਕੇ ਆਉਣਾ ਤੇ ਪਤਾ ਨਹੀਂ ਕਿੰਨੇ ਮੋਟਰਸਾਈਕਲ ਤੇ ਅਦਲਾ ਬਦਲੀ ਹੋਣਾ ਤੇ ਕਿੰਨੀਆਂ ਜਗ੍ਹਾ ਤੇ ਜਾਊਗਾ। ਇਹ ਸਾਰਾ ਕੁਝ ਹੋ ਰਿਹਾ ਹੈ ਵੈਬਸਾਈਟਾਂ ਦੇ ਉੱਤੇ। ਤੁਸੀਂ ਸਕਰੀਨ ਤੇ ਦੇਖ ਸਕਦੇ ਹੋ ਕਿ ਤੁਹਾਡੀ ਸਕਰੀਨ ਤੇ ਕੁਝ ਅਸੀਂ ਪੋਸਟਰ ਵੀ ਸ਼ੇਅਰ ਕਰਾਂਗੇ ਕਿ ਬਹੁਤ ਸਾਰੇ ਐਸੇ ਵੈਬਸਾਈਟ ਨੇ, ਕੁਝ ਕੈਨੇਡਾ ਦੇ ਨੇ, ਕੁਝ ਸਾਡੇ ਭਾਰਤ ਦੇ ਨੇ, ਇੱਥੋਂ ਤੱਕ ਕਿ ਗੁਰੂ ਕੀ ਨਗਰੀ ਅੰਮ੍ਰਿਤਸਰ ਦੇ ਵੀ ਕੁਝ ਐਸੇ ਵੈਬਸਾਈਟ ਹੈਗੀ ਹੈ ਜਿੱਥੋਂ ਧੰਨ Guru Granth Sahib ਜੀ ਦੇ ਆਨਲਾਈਨ ਸਰੂਪ ਜਿਹੜੇ ਆ ਤੁਸੀਂ ਖਰੀਦ ਸਕਦੇ ਹੋ, ਸੈਂਚੀਆਂ ਖਰੀਦ ਸਕਦੇ ਹੋ, ਗੁੜਕੇ ਖਰੀਦ ਸਕਦੇ ਹੋ। ਵਿਸ਼ੇ ਤੇ ਗੱਲਬਾਤ ਕਰਨ ਵਾਸਤੇ ਮੇਰੇ ਨਾਲ ਨੇ ਵੀਰ Dilbag Singh Dhariwal। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, 328 ਸਰੂਪਾਂ ਦਾ ਪਤਾ ਨਹੀਂ ਲੱਗਿਆ ਕਿੱਥੇ ਗਏ।
ਵਾਹਿਗੁਰੂ ਜੀ ਕੀ ਫਤਿਹ ਜੀ।
ਲੋਕ ਸ਼੍ਰੋਮਣੀ ਕਮੇਟੀ ਤੇ ਤੰਜ ਕੱਸੇ ਜਾ ਰਹੇ, ਪਰ ਅੱਜ ਤਾਂ ਵੈਬਸਾਈਟ ਤੇ ਤੁਸੀਂ ਆਨਲਾਈਨ ਜਿੱਦਾਂ ਸਾਬਣਦਾਨੀਆਂ ਮੰਗਾਉਂਦੇ, ਇਦਾਂ ਮੰਗਾ ਸਕਦੇ ਹੋ।
ਜਿਹੜਾ ਵਿਸ਼ਾ ਅੱਜ ਸੰਗਤ ਜੀ ਭਾਈ ਸਾਹਿਬ ਉਹਨਾਂ ਨੇ ਤੁਹਾਡੇ ਧਿਆਨ 'ਚ ਲਿਆਉਣ ਦਾ ਯਤਨ ਕੀਤਾ ਹੈ, ਇਸ ਵਿਸ਼ੇ ਨੂੰ ਬੜੀ ਗੰਭੀਰਤਾ ਦੇ ਨਾਲ ਲੈਣ ਦੀ ਲੋੜ ਆ।
ਬਿਲਕੁਲ ਬਿਲਕੁਲ।
ਔਰ ਸਭ ਤੋਂ ਵੱਡੀ ਗੱਲ ਵੀ ਜਿਹੜਾ ਵੀ Guru Granth Sahib ਨੂੰ ਮੰਨਦਾ ਹੈ, ਚਾਹੇ ਉਹ ਸਿੱਖ ਚਾਹੇ ਗੈਰ ਸਿੱਖ ਹੈ, ਜਿਹਦੀ ਵਾਸਤਾ Guru Granth Sahib ਨਾਲ ਜੁੜੀ ਹੈ, ਉਹਨੂੰ ਇਸ ਵਿਸ਼ੇ ਉੱਤੇ ਬਹੁਤ ਬਰੀਕੀ ਨਾਲ ਸੋਚਣ ਦੀ, ਵਿਚਾਰਨ ਦੀ, ਸਮਝਣ ਦੀ ਲੋੜ ਹੈ।
ਬਿਲਕੁਲ।
ਕਿਉਂਕਿ ਅੱਜ ਕਾਰਨ ਕੀ ਬਣਿਆ ਵੀ ਸਾਡਾ ਇਸ਼ਟ ਹੈ Guru Granth Sahib, ਸਾਡੀ ਹੋਂਦ ਹੈ Guru Granth Sahib ਕਰਕੇ ਅਸੀਂ Guru Granth Sahib ਜੀ ਦੀ ਪਾਵਨ ਬਾਣੀ ਨੂੰ ਕਹਿੰਦੇ ਆ ਬਾਣੀ ਗੁਰੂ, ਗੁਰੂ ਹੈ ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ, ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ।
ਜੀ। ਬਿਲਕੁਲ।
ਇੱਥੇ ਗੁਰੂ ਨਾਨਕ ਸਾਹਿਬ ਜੀ ਨੇ ਬਾਣੀ ਲਿਖਣ ਲੱਗਿਆ ਇਹ ਬਚਨ ਕਹੇ, ਖਸਮ ਕੀ ਆਵੇ ਬਾਣੀ, ਜੈਸੀ ਮੈਂ ਆਵੇ ਖਸਮ ਕੀ ਬਾਣੀ ਤੈਸਰਾ ਕਰੀ ਗਿਆਨ ਵੇ ਲਾਲੋ।
ਬਿਲਕੁਲ ਬਿਲਕੁਲ।
ਇਹਨੂੰ ਖਸਮ ਦੀ, ਰੱਬ ਦੀ, ਅਕਾਲ ਪੁਰਖ ਦੀ ਬਾਣੀ ਕਿਹਾ ਗਿਆ ਹੈ। ਇਸ ਕਰਕੇ ਇਹਦਾ ਸਤਿਕਾਰ, ਇਹਨੂੰ ਆਦਰ ਮਾਣ ਦੇਣਾ ਕਿਉਂ ਜ਼ਰੂਰੀ ਹੈ? ਕਿਉਂਕਿ ਇਹ ਮੁਖ ਚੋਂ ਜਿਹੜੀ ਬਾਣੀ ਨਿਕਲੀ ਹੋਈ ਹੈ, ਉਹ ਉਹਨਾਂ ਨੇ ਕਿਹਾ ਸਾਡੀ ਨਹੀਂ ਹੈ, ਇਹ ਅਕਾਲ ਪੁਰਖ ਦੀ ਬਾਣੀ ਹੈ।
ਬਿਲਕੁਲ।
ਪਰ ਅੱਜ ਜਿਹੜਾ ਤੁਸੀਂ ਗੱਲ ਵਿਸ਼ਾ ਛੇੜਿਆ ਵੀ Guru Granth Sahib ਜੀ ਦਾ ਵੈਬਸਾਈਟ ਦੇ ਉੱਤੇ ਇੱਕ ਪੋਥੀਆਂ ਸੰਚੀਆਂ ਵਿਕਰੀ ਹੋ ਰਹੀ ਹੈ ਤੇ ਉੱਥੇ ਇੱਕ ਲਫ਼ਜ਼ ਲਿਖਿਆ ਸੇਲ।
ਸੇਲ, ਬਿਲਕੁਲ।
ਤੇ ਮੈਂ ਧਿਆਨ 'ਚ ਲਿਆ ਦੇਵਾਂ ਸੰਗਤ ਜੀ, ਸੇਲ ਲਫ਼ਜ਼ ਕਦੋਂ ਲਿਖਿਆ ਜਾਂਦਾ ਤੁਹਾਨੂੰ ਪਤਾ ਹੋਣਾ ਚਾਹੀਦਾ ਵਾ। ਜਦੋਂ ਸਾਡਾ ਵਿਕਰੀ ਵਾਲਾ ਸਮਾਨ ਜਾਂ ਜ਼ਿਆਦਾ ਹੋ ਜਾਏ ਤੇ ਜਾਂ ਉਹ ਵਿਕਣ ਤੋਂ ਰਹਿ ਜਾਏ ਤੇ ਸਮੇਂ ਬਾਅਦ ਅਸੀਂ ਕਹਿੰਦੇ ਵੀ ਇਹਨੂੰ ਕੱਢਣਾ ਕਿਵੇਂ ਆ, ਇਹਨੂੰ ਲਾ ਦਿਓ ਸੇਲ ਦੀ ਬਣਾ ਕੇ।
ਕਬਾੜ ਹੋ ਜਾਏ। ਬਿਲਕੁਲ।
ਤੇ ਫਿਰ ਦੂਜੀ ਗੱਲ, ਜਿਹੜੀਆਂ ਚੀਜ਼ਾਂ ਦੀ ਕੁਆਲਿਟੀ ਹੁੰਦੀ ਹੈ, ਜਿਹੜੀਆਂ ਚੀਜ਼ਾਂ ਬ੍ਰਾਂਡ ਹੁੰਦੀਆਂ ਨੇ, ਉਹਨਾਂ ਦੀ ਸੇਲ ਨਹੀਂ ਲੱਗਦੀ ਕਦੇ ਵੀ। ਸੇਲ ਲੱਗਦੀ ਜਿਹੜੀਆਂ ਚੀਜ਼ਾਂ ਘੱਟ ਰੇਟ ਤੇ ਹੋਣ ਜਾਂ ਜਿਹਨਾਂ ਦੀ ਵਿਕਰੀ ਘੱਟ ਹੋਵੇ। ਤੇ Guru Granth Sahib ਕੋਈ ਇਹੋ ਜਿਹੀ ਚੀਜ਼ ਤਾਂ ਹੈ ਹੀ ਨਹੀਂ ਕਿ ਸੇਲ ਤੇ ਲੱਗੇ। ਉਹ ਤਾਂ ਇਸ਼ਟ ਵਾ, ਉਹ ਤਾਂ ਰਹਿਬਰ ਵਾ, ਉਹ ਤਾਂ ਸਮੁੱਚੀ ਮਾਨਵਤਾ ਨੂੰ ਕਲਾਵੇ 'ਚ ਲੈਣ ਵਾਲੀ ਇੱਕ ਰੱਬੀ ਬਾਣੀ ਹੈ। ਇਸ ਕਰਕੇ ਇਹ ਜਿਹੜੀ ਤੋਹੀਨ ਹੋ ਰਹੀ ਹੈ ਜਾਂ ਇਹ ਜਿਹੜੀ ਗਲਤੀ ਪ੍ਰਚਾਰੀ ਜਾ ਰਹੀ ਹੈ, ਥੋੜਾ ਜਿਹਾ ਆਪਾਂ ਨੂੰ ਬਰੀਕੀ ਨਾਲ ਵਿਚਾਰਨਾ ਪਵੇਗਾ।
ਜੇ ਤੇ ਅਸੀਂ ਪ੍ਰਗਟ ਗੁਰਾਂ ਕੀ ਦੇਹ ਦੀ ਗੱਲ ਕਰਦੇ ਆਂ ਵੀ ਗੁਰੂ ਦਾ ਸਰੀਰ ਆ ਸਾਡੇ Guru Granth Sahib ਦੇ ਵਿੱਚ, ਤੇ ਫਿਰ ਉਹਨੂੰ ਦੁਕਾਨਾਂ ਤੇ ਵੇਚਣ ਦੀ ਇਜਾਜ਼ਤ ਕਿਹਨੇ ਦੇ ਦਿੱਤੀ ਬਾਈ?
ਵੱਡੀ ਗੱਲ ਇਹ ਨਾ, ਜਿੱਥੋਂ ਆਪਾਂ ਇਸ ਗੱਲ ਨੂੰ ਵਿਚਾਰਾਂਗੇ ਤਾਂ ਸਭ ਤੋਂ ਪਹਿਲਾਂ ਅਸੀਂ ਆਪਣੇ ਧਾਰਮਿਕ ਕਿੱਥੇ ਨੂੰ ਵਿਚਾਰਦੇ ਹੋਏ ਆਪਣੇ ਆਪ ਅੰਦਰ ਝਾਤੀ ਮਾਰਾਂਗੇ ਵੀ ਅਸੀਂ ਕਿੱਥੇ ਖੜੇ ਹਾਂ। ਜਦੋਂ ਸਾਕਾ ਨਨਕਾਣਾ ਸਾਹਿਬ ਵਾਪਰਦਾ ਹੈ, ਸ਼ਹੀਦ ਸਿੰਘ ਹੁੰਦੇ ਨੇ, ਗੁਰਦੁਆਰਿਆਂ ਨੂੰ ਆਜ਼ਾਦ ਕਰਾਇਆ ਜਾਂਦਾ ਹੈ, ਉੱਥੇ ਵੀ ਤਾਂ ਕਾਰਨ ਇਹੀ ਬਣਿਆ ਸੀ ਨਾ ਵੀ ਉਸ ਗੁਰਦੁਆਰਿਆਂ ਦੇ ਉੱਤੇ ਕਾਬਜ ਲੋਕਾਂ ਨੇ ਆਪਣੀਆਂ ਮਨਮਰਜ਼ੀਆਂ ਸ਼ੁਰੂ ਕੀਤੀਆਂ। ਧਾਰਮਿਕ ਲਿਬਾਸ ਪਾ ਕੇ ਉੱਥੇ ਗੁਰੂ ਦੀ ਵੀ ਬੇਅਦਬੀ ਕੀਤੀ ਗਈ, ਗੁਰੂ ਦੇ ਸਿਧਾਂਤ ਦੀ ਬੇਅਦਬੀ ਕੀਤੀ ਗਈ ਤੇ ਸਿੱਖਾਂ ਦੇ ਅੰਦਰ ਰੋਹ ਜਾਗਿਆ। ਉਹਨਾਂ ਨੇ ਕੁਰਬਾਨੀਆਂ ਦੇ ਕੇ ਆਪਾ ਵਾਰ ਕੇ ਆਜ਼ਾਦ ਕਰਵਾਏ। ਉਹਦੇ ਵਿੱਚੋਂ ਸਾਡੀਆਂ ਜਥੇਬੰਦੀਆਂ ਨਿਕਲੀਆਂ, ਸ਼੍ਰੋਮਣੀ ਕਮੇਟੀ, ਉਹਨੂੰ ਇੱਕ ਪੰਥਕ ਜਥੇਬੰਦੀ ਬਣਾਇਆ ਗਿਆ, ਉਹ ਢਾਂਚਾ ਖੜਾ ਕੀਤਾ ਗਿਆ ਤੇ ਉਹਦੇ ਤੇ ਇਹ ਢਾਂਚੇ ਨੂੰ ਖੜਾ ਕਰਕੇ ਆਸ ਲਾਈ ਗਈ ਵੀ ਢਾਂਚਾ ਸਾਰੇ ਧਾਰਮਿਕ ਕਾਰਜ ਦੀ ਦੇਖ ਰੇਖ ਕਰੂਗਾ। ਪਰ ਸਮਾਂ ਪਾ ਕੇ ਜਦੋਂ ਅਸੀਂ ਅੱਜ ਦੇ ਸਮੇਂ 'ਚ ਵੇਖਦੇ ਹਾਂ, ਸਮਾਂ ਪਾ ਕੇ ਉਸ ਢਾਂਚੇ ਦੇ ਵਿੱਚੋਂ ਕਿਤੇ ਨਾ ਕਿਤੇ ਗਿਰਾਵਟ ਪੈਦਾ ਹੁੰਦੀ ਹੁੰਦੀ, ਇੰਨੀ ਕੁ ਗਿਰਾਵਟ ਆ ਗਈ ਕਿ ਉਹ ਢਾਂਚਾ ਅੱਜ ਸਾਡੀ ਆਪਣੀ ਜਿਹੜੀ ਸਿੱਖਾਂ ਦੀ ਸਿਰਮੌਰ ਜਥੇਬੰਦੀ ਹੈ, ਉਹ ਆਪਣੇ ਨਿੱਜ ਦੀ ਖਾਤਰ ਜਾਂ ਲਾ ਲਈਏ ਵੀ ਕਿਤੇ ਨਾ ਕਿਤੇ ਕਿਸੇ ਦਬਾਅ ਦੀ ਖਾਤਰ ਆਪਣੀ ਜ਼ਿੰਮੇਵਾਰੀ ਤੋਂ ਭਗੌੜਾ ਹੈ।
ਪਹਿਲਾਂ ਸਾਨੂੰ ਇਹ ਲੱਗਦਾ ਸੀ ਵੀ ਜਿਹੜੇ ਲੋਕ 328 ਸਰੂਪਾਂ ਦਾ ਹਿਸਾਬ ਕਿਤਾਬ ਮੰਗ ਰਹੇ ਆ, ਸਾਨੂੰ ਲੱਗਦਾ ਸੀ ਵੀ ਇਹ ਲੋਕ ਰਾਜਨੀਤਿਕ ਰੋਟੀਆਂ ਸੇਕਣ ਆਏ ਆ, ਹੋਰ ਕੁਝ ਨਹੀਂ, ਇਹ ਤੋਂ ਵੱਡੀ ਕੋਈ ਗੱਲ ਨਹੀਂ। ਪਰ ਹੁਣ ਜਦੋਂ ਸਾਨੂੰ ਇਹ ਪਤਾ ਲੱਗਿਆ ਕਿ ਵੈਬਸਾਈਟ ਤੇ ਸੇਲ ਦੇ ਰੂਪ ਵਿੱਚ ਵੇਚਿਆ ਜਾ ਰਿਹਾ, ਇੱਥੋਂ ਤੱਕ ਕਿ ਉੱਥੇ ਲਿਖਿਆ ਹੋਇਆ ਡਿਸਕਾਊਂਟ ਵੀ ਦਿੱਤਾ ਜਾਊਗਾ ਤੁਹਾਨੂੰ।
ਜਦੋਂ ਅਸੀਂ Guru Granth Sahib ਦਾ ਸਰੂਪ ਆਮ ਪਿੰਡਾਂ ਵਿੱਚ ਲਿਆਉਣਾ ਹੁੰਦਾ ਨਾ, ਤੇ ਉਦੋਂ ਬੜੇ ਸਾਨੂੰ ਜਿਹੜੇ ਉਹ ਫਾਰਮ ਭਰਨੇ ਪੈਂਦੇ ਆ। ਤੇ ਸ਼੍ਰੋਮਣੀ ਕਮੇਟੀ ਦੇ ਮੈਂਬਰ ਦੇ ਸਾਈਨ ਵੱਖਰੇ, ਪ੍ਰਚਾਰਕ ਦੇ ਸਾਈਨ ਵੱਖਰੇ ਹੁੰਦੇ ਆ। ਫਿਰ ਉਹ ਦਫ਼ਤਰ 'ਚ ਜਮ੍ਹਾਂ ਹੁੰਦੀ ਹੈ, ਫਿਰ ਉੱਥੋਂ ਪਾਸ ਹੁੰਦੀ ਤੇ ਫਿਰ ਜਾ ਕੇ ਸਾਨੂੰ Guru Granth Sahib ਗੁਰਦੁਆਰੇ ਵਿੱਚ ਲਿਆਉਣ ਦੀ ਆਗਿਆ ਮਿਲਦੀ ਹੈ। ਹੁਣ ਇਹ ਤਾਂ ਹੋ ਗਈ ਇੱਕ ਵਧੀਆ ਰੀਤ ਵੀ ਪਤਾ ਲੱਗ ਗਿਆ ਸਾਰਾ ਰਿਕਾਰਡ ਵੀ ਕਿੱਥੇ ਗਿਆ, ਕਿੰਨੇ ਖੜਿਆ ਤੇ ਕਿਉਂ ਖੜਿਆ, ਵੀ ਕਿਉਂਕਿ ਉੱਥੇ ਵਾਕਈ ਸੇਵਾ ਸੰਭਾਲ ਹੋਊਗੀ। ਸ਼੍ਰੋਮਣੀ ਕਮੇਟੀ ਦੇ ਇਹ ਹਦਾਇਤ ਨੇ ਵੀ ਜਿਹਨੇ ਸਰੂਪ ਖੜਨਾ ਹੈ Guru Granth Sahib ਦਾ, ਉਹ ਪਹਿਲਾਂ ਜਗ੍ਹਾ ਚੈੱਕ ਕਰਕੇ ਜਾਂਦੇ ਆ ਵੀ ਜਿੱਥੇ ਪ੍ਰਕਾਸ਼ ਕਰਨਾ ਵਾਕਈ ਗੁਰਦੁਆਰਾ ਹੈ ਜਾਂ ਕਿਸੇ ਨੇ ਘਰੇ ਪ੍ਰਕਾਸ਼ ਕਰਨਾ, ਵਾਕਈ ਸਾਂਭਣ ਵਾਲੀ ਜਗ੍ਹਾ ਹੈਗੀ ਹੈ। ਤੇ ਜਦੋਂ ਅਸੀਂ ਇਸ ਚੀਜ਼ ਨੂੰ ਖੁੱਲ੍ਹ ਦੇ ਦਿੱਤੀ ਤੇ ਉਹਦਾ ਤੇ ਫਿਰ ਤੁਸੀਂ ਹਿਸਾਬ ਕਿਵੇਂ ਲਾ ਲਓਗੇ? ਜੇ ਅੱਜ ਸਾਡੀਆਂ ਜਥੇਬੰਦੀਆਂ, ਮੈਂ ਇੱਕ ਗੱਲ ਤੁਹਾਡੀ ਗੱਲ 'ਚ ਵਾਧਾ ਕਰਦਾ ਵਾਂ, ਮੀਡੀਆ ਰਾਹੀਂ ਗੱਲ ਜਾਣੀ ਸਾਰੇ ਤੱਕ, ਵੀ ਜਦੋਂ ਕਿਤੇ ਨਾ ਕਿਤੇ ਗੁਰਦੁਆਰੇ ਗ੍ਰੰਥੀ ਸਿੰਘ ਜਿਹੜੇ ਅੱਜ ਡਿਊਟੀਆਂ ਕਰ ਰਹੇ ਆ, ਮੰਨ ਲਓ ਜਿਸ ਪੁਰਾਤਨ ਸਮੇਂ ਦੇ ਵਿੱਚ ਵੀ ਹੈ, ਤੇ ਅੱਜ ਬਹੁਤ ਵੱਡੀ ਸਾਡੇ ਚਿੰਤਾ ਦਿਮਾਗ ਵਿੱਚ ਵਸੀ ਹੁੰਦੀ ਹੈ ਇੱਕ ਬੇਅਦਬੀ ਦੀ, ਕਿਉਂਕਿ ਬੇਅਦਬੀਆਂ 2015 ਤੋਂ ਸ਼ੁਰੂ ਹੋਈਆਂ, ਅੱਜ ਤੱਕ ਰੁਕੀਆਂ ਨਹੀਂ, ਠੀਕ ਹੈ ਨਾ? ਤੇ ਬਹੁਤ ਮਾੜੀ ਘਟਨਾ ਹੈ ਜੋ ਬਹੁਤ ਮਾੜੀ ਸ਼ਰਾਰਤ ਜਿਹੜੀ ਹੋ ਰਹੀ ਹੈ। ਹੁਣ ਜੇ ਤਾਂ ਕਿਤੇ ਗੁਰਦੁਆਰੇ ਲਾਪਰਵਾਹੀ ਦੇ ਕਾਰਨ ਜਾਂ ਕਿਤੇ ਥੋੜੀ ਬਹੁਤੀ ਭੁੱਲ ਗ੍ਰੰਥੀ ਤੋਂ ਹੋ ਜਾਵੇ ਤੇ ਸਾਡੀਆਂ ਧਾਰਮਿਕ ਜਥੇਬੰਦੀਆਂ ਜਥੇ ਜਦੇ ਪਹੁੰਚ ਕੇ ਪੂਰਾ ਜਾ ਕੇ ਆਪਣਾ ਤਾਣਾ ਬਾਣਾ ਪਾ ਕੇ ਤੇ ਆਪਣਾ ਰੋਹਬ ਮਾਰਦੀਆਂ ਨੇ, ਬੜਾ ਦਬਾਅ ਬਣਦਾ ਹੈ, ਗ੍ਰੰਥੀ ਸਿੰਘ ਬਹੁਤ ਜ਼ਿਆਦਾ ਪਰੇਸ਼ਾਨੀ 'ਚ ਚਲੇ ਜਾਂਦਾ ਹੈ, ਚਲੋ ਮਾਫੀ ਵੀ ਮੰਗ ਲੈਂਦਾ ਹੈ। ਤੇ ਮੈਂ ਇਹ ਪੁੱਛਣਾ ਚਾਹੁੰਦਾ ਵੀ ਇਹਨਾਂ ਦਾ ਕੀ ਹੱਲ ਕਰੋਗੇ?
ਇਹਨਾਂ ਨੂੰ ਕੀ ਪੁੱਛੋਗੇ ਜਿਨ੍ਹਾਂ ਨੇ ਤੁਹਾਡਾ ਨਾਂ ਤੱਕ ਤੁਹਾਨੂੰ ਪਤਾ ਤੱਕ ਨਹੀਂ ਵੀ ਕੌਣ ਹੈ, ਵੈਬਸਾਈਟ ਤੇ ਪਾ ਦਿੱਤਾ ਵੀ ਲੈ ਜਾਓ Guru Granth Sahib, ਜਿਹੜਾ ਮਰਜ਼ੀ ਮੰਗਾ ਸਕਦਾ ਹੈ।
ਜਿਹੜਾ ਮਰਜ਼ੀ।
ਉਹ ਮੰਗਾ ਕਰਕੇ ਕਿਤੇ ਧਾਰਮਿਕ ਸਥਾਨ ਤੇ ਜਾ ਕੇ ਬੇਅਦਬੀ ਕਰ ਦੂਗਾ ਤੇ ਕੌਣ ਜ਼ਿੰਮੇਵਾਰ ਹੈ?
ਕੌਣ ਜ਼ਿੰਮੇਵਾਰ ਹੈ?
ਕੌਣ ਪੁੱਛੋ ਉਹਨੂੰ?
ਬਿਲਕੁਲ।
ਕਿਹਦੇ ਨੂੰ ਜਵਾਬ ਕਰੋਗੇ? ਕਿਹਦੇ ਕੋਲ ਲਿਖਤ ਪੁੱਛੋਗੇ? ਦੂਜੀ ਗੱਲ, ਸਾਡੀ ਸ਼੍ਰੋਮਣੀ ਕਮੇਟੀ ਇਹਨੂੰ ਬਹੁਤ ਧਿਆਨ ਦੇਣ ਦੀ ਲੋੜ ਹੈ।
ਜੀ।
ਜੇ ਸ਼੍ਰੋਮਣੀ ਕਮੇਟੀ ਨੇ ਖੁੱਲ੍ਹ ਦਿੱਤੀ ਨਾ ਭਾਈ ਸਾਹਿਬ, ਤੇ ਤਾਂ ਹੀ ਇਹ ਘਟਨਾ ਵਾਪਰੀ। ਜੇ ਇਹ ਅਦਾਰਾ ਸ਼੍ਰੋਮਣੀ ਕਮੇਟੀ ਦੇ ਅਧੀਨ ਹੁੰਦਾ, ਠੀਕ ਹੈ, ਵੀ ਸ਼੍ਰੋਮਣੀ ਕਮੇਟੀ ਬਿਲਕੁਲ ਇਸ ਪਾਸੇ ਸਖਤ ਹਦਾਇਤ ਕਰੇ ਤੇ ਪਾਬੰਦੀ ਲਾਵੇ ਵੀ ਗੁਟਕਾ ਸਾਹਿਬ ਤੋਂ ਲੈ ਕੇ Guru Granth Sahib ਦੇ ਸੰਚੀਆਂ ਪੋਥੀਆਂ ਤੋਂ ਲੈ ਕੇ ਕੇਵਲ ਤਾਂ ਕੇਵਲ ਸਾਡੇ ਅਧੀਨਗੀ 'ਚ ਛਪਾਈ ਹੋਊਗੀ ਤੇ ਸਾਡੇ ਹੀ ਪ੍ਰਿੰਟ ਤੇ ਛਪਾਈ ਹੋਊਗੀ।
ਜੀ।
ਛਪਾ ਜਿਹੜਾ ਮਰਜ਼ੀ ਸਕਦਾ, ਸੇਵਾ ਜਿਹੜਾ ਮਰਜ਼ੀ ਕਰ ਸਕਦਾ।
ਥੋੜੇ ਦਿਨ ਪਹਿਲਾਂ ਇੱਕ ਤੁਸੀਂ ਵੀਡੀਓ ਦੇਖੀ, ਕੋਈ ਨਿਹੰਗ ਸਿੰਘ ਫੌਜਾਂ ਇੱਕ ਦੁਕਾਨ ਤੇ ਜਾਂਦੀਆਂ ਨੇ, ਸ਼ਾਇਦ ਕੁਝ ਲੋਕ ਤਾਂ ਇਹ ਵੀ ਕਹਿ ਰਹੇ ਵੀ ਉਹਨਾਂ ਬੰਦਾ ਵੀ ਆਪਣਾ ਹੀ ਭੇਜਿਆ ਸੀਗਾ ਵੀ ਉਹ ਗੁਟਕਾ ਖਰੀਦ ਕੇ ਲਿਆ ਦੁਕਾਨਦਾਰ ਤੋਂ, ਉਹਦੇ ਤੇ ਜਾ ਕੇ ਚੜ ਗਏ ਵੀ ਭਾਈ ਤੈਨੂੰ ਜੁਰਤ ਕਿੱਦਾਂ ਪਈ ਆ ਬੰਦੇ ਨੂੰ ਗੁਟਕਾ ਵੇਚਦੀ, ਕੋਈ ਐਡਰੈਸ ਲਿਆ ਇਹ ਤੋਂ, ਕੋਈ ਆਧਾਰ ਕਾਰਡ ਮੰਗੇ ਇਹ ਤੋਂ, ਉਹਨੂੰ ਗੁਟਕਾ ਵੇਚਤਾ ਤੂੰ, ਤੇ ਹੁਣ ਕੀ ਹੋਊਗਾ?
ਮੈਂ ਵੀ ਤੇ ਕਹਿਣਾ ਵਾਲਾ ਵੀ ਉਹ ਤਾਂ ਇੱਕ ਜਾ ਕੇ ਅਸੀਂ ਉਹਦੇ ਤੇ ਚੈਕਿੰਗ ਕਰ ਲਈ, ਠੀਕ ਹੈ, ਜਾ ਕੇ ਆਪਣਾ ਦੱਸਿਆ ਵੀ ਸਾਡਾ ਇਸ ਤਰ੍ਹਾਂ ਗੁਟਕਾ ਸਾਹਿਬ, ਤੇ ਇੱਕ ਨਹੀਂ ਹਜ਼ਾਰਾਂ ਥਾਵਾਂ ਤੇ ਵਿਕ ਰਹੇ ਆ, ਜਥੇਬੰਦੀਆਂ ਨੇ ਵੱਖੋ ਵੱਖਰੀ ਛਪਾ ਕੇ ਵੰਡ ਰਹੀਆਂ ਨੇ।
ਵਿਕ ਰਿਹਾ ਬਿਲਕੁਲ।
ਦੂਜੀ ਗੱਲ ਵੀ ਸਭ ਤੋਂ ਵੱਡੀ ਜਿਹੜੀ ਗੱਲ ਸਾਡੇ ਅੱਜ ਵਿਚਾਰਨ ਵਾਲੀ ਹੈ ਨਾ, ਜਿਹੜਾ ਦੁਖਾਂਤ ਹੈ, ਜਦੋਂ ਤੁਸੀਂ ਇਸ ਅਦਾਰੇ ਨੂੰ ਖੁੱਲਾ ਛੱਡ ਦਿੱਤਾ, ਆਪਣੇ ਜ਼ਿੰਮੇਵਾਰ ਤੇ ਭਗੌੜੇ ਹੋ ਗਏ ਤੇ ਜਿੰਨੇ ਮਰਜ਼ੀ ਛਾਪਣਾ ਸ਼ੁਰੂ ਕਰ ਦਿੱਤਾ, ਭਾਈ ਸਾਹਿਬ ਉਹਨਾਂ ਨਾਲ ਗੁਰਬਾਣੀ ਛੇੜਛਾੜ ਕੀਤੀ ਹੈ।
ਹਾਂ,
ਗੁਰਬਾਣੀ ਦੇ ਵਿੱਚ ਉਹਨਾਂ ਨੇ ਆਪਣੀ ਮਰਜ਼ੀ ਦੇ ਨਾਲ ਲਗਾ ਮਾਤਰਾ ਛੇੜੀਆਂ ਨੇ ਤੁਹਾਨੂੰ ਤੁਸੀਂ ਉਹ ਸਾਰਾ ਕੁਝ ਕੱਢ ਲੈਣਾ ਪ੍ਰੂਫ ਨੈਟ ਦੇ ਉੱਤੇ, ਤੁਹਾਨੂੰ ਪਤਾ ਹੋਊਗਾ, ਤੁਸੀਂ ਵੇਖਿਆ ਸਾਰਾ ਕੁਝ ਵੀ ਜਿਹੜੀਆਂ ਪੋਥੀਆਂ ਸੰਚੀਆਂ ਨਵੀਆਂ ਛਪੀਆਂ ਨੇ ਜਾਂ ਗੁਟਕੇ ਸਾਹਿਬ ਵੱਖਰੀਆਂ ਵੱਖਰੀਆਂ ਸੰਪਰਦਾਵਾਂ ਨੇ ਛਾਪੇ ਨੇ, ਉਹ ਸਾਰਿਆਂ ਨੂੰ ਪਤਾ ਹੀ ਆਪਾਂ ਨੂੰ।
ਜੀ। ਸਿਹਾਰੀਆਂ ਬਿਹਾਰੀਆਂ ਤੁਹਾਡੇ
ਸਿਹਾਰੀਆਂ ਬਿਹਾਰੀਆਂ ਦੇ ਵਿੱਚ ਗੜਬੜੀ ਹੈ, ਹਾਂ, ਦੂਜੀ ਗੱਲ
ਗੜਬੜੀ ਹੈ। ਇਹ ਕਿਤਨਾ ਆਪਾਂ ਪ੍ਰੂਫ ਕਿੱਦਾਂ ਦੇਵਾਂਗੇ ਉਹਨਾਂ ਨੂੰ?
ਪ੍ਰੂਫ ਇੱਕੋ ਤਰੀਕੇ ਨਾਲ ਮਿਲ ਸਕਦਾ ਜੀ, ਉਹ ਤੁਹਾਨੂੰ ਤੁਸੀਂ ਚੇਤਾ ਕਰਾਤਾ। ਪ੍ਰੂਫ ਵੇਖਣ ਵਾਸਤੇ ਸਾਨੂੰ ਪੁਰਾਤਨ ਬਿਰਧ ਸਰੂਪ, ਜਿਹੜਾ ਨੂੰ ਬਿਰਧ ਕਿਹਾ ਜਾ ਰਿਹਾ, ਉਹ ਸਾਹਮਣੇ ਪੈਣਗੇ। ਜਿਹੜੇ ਪੁਰਾਤਨ ਸਰੂਪ ਨੇ, ਜਿਹੜੇ ਹੱਥ ਲਿਖਤ ਨੇ, ਜਿਹੜੇ ਗੁਰੂ ਸਾਹਿਬਾਨਾਂ ਦੇ ਵੇਲੇ ਲਿਖੇ ਗਏ ਜਾਂ ਬਾਅਦ ਚੋਂ ਸਿੰਘਾਂ ਨੇ ਕੁਰਬਾਨੀ ਕਰਦਿਆਂ ਕਰਦਿਆਂ ਜਿੱਥੇ ਸ਼ਹਾਦਤਾਂ ਦਿੱਤੀਆਂ ਤੇ ਨਾਲ Guru Granth Sahib ਦੀ ਪਾਵਨ ਬਾਣੀ ਵੀ ਸੰਭਾਲੀ, ਉਹ ਗ੍ਰੰਥਾਂ ਤੋਂ ਪਤਾ ਲੱਗੇਗਾ, ਉਹਨਾਂ ਤੋਂ ਵੇਖਣਾ ਪਵੇਗਾ।
ਪਰ ਬਿਰਧ ਰੂਪ ਜਿਹੜੇ ਆ, ਬਿਰਧ ਸਰੂਪ ਜਿਹੜੇ Guru Granth Sahib ਦੇ, ਉਹ ਤਾਂ ਇਹਨਾਂ ਨੇ ਸੰਸਕਾਰ ਦੇ ਨਾਂ ਤੇ ਉਹ ਸੰਸਕਾਰ ਕਰਕੇ ਵੈਸੇ ਖਤਮ ਕਰੀ ਜਾ ਰਹੇ ਨੇ। ਸਤਿਗੁਰ ਮੇਰਾ ਨਿਤ ਨਵਾਂ, ਤੇ ਬਿਰਧ ਕਿਸ ਤਰ੍ਹਾਂ ਹੋ ਗਿਆ?
ਇਹੀ ਤਾਂ ਦੁਖਾਂਤ ਹੈ ਨਾ ਵੀ ਜਿਹੜੀ ਚੀਜ਼ ਨੂੰ ਅਸੀਂ ਬਿਰਧ ਕਹਿਣਾ ਸ਼ੁਰੂ ਕਰ ਦਈਏ, ਇਹਦਾ ਮਤਲਬ ਉਹ ਕਿਤੇ ਨਾ ਕਿਤੇ ਅਸੀਂ ਉਹਦੇ ਨਾਲ ਇਨਸਾਨ ਜਾਂ ਜੁੜੇ ਇਸ ਤਰੀਕੇ ਨਾਲ ਆ ਵੀ ਅਸੀਂ ਉਹਦੇ ਆਕਾਰ ਨਾਲ ਜੁੜੇ ਹਾਂ।
ਇਨਸਾਫ ਨਹੀਂ ਕਰ ਰਹੇ,
ਬਿਰਧ ਦਾ ਮਤਲਬ ਪਹਿਲੀ ਗੱਲ ਤਾਂ ਸ੍ਰੀ Guru Granth Sahib ਪਾਤਸ਼ਾਹ ਦੇ ਸਰੂਪ ਜਿਹੜੇ ਆ ਉਹ ਛੇਤੀ ਕਿਤੇ ਬਿਰਧ ਹੁੰਦੇ ਨਹੀਂ, ਸੰਭਾਲਣ ਦੀ ਲੋੜ ਆ। ਸਾਡੀ ਲਾਪਰਵਾਹੀ ਕਰਕੇ ਕਿਤੇ ਨਾ ਕਿਤੇ ਅਸੀਂ ਉਹਨਾਂ ਨੂੰ ਅੰਗ ਮੁੜ ਜਾਂਦੇ ਆ ਜਾਂ ਫਟ ਜਾਂਦੇ ਆ, ਅਸੀਂ ਕਹਿੰਦੇ ਬਿਰਧ ਹੋ ਗਿਆ। ਮੈਂ ਇੱਕ ਦੱਸਣਾ ਚਾਹੁੰਦਾ ਵਾਂ ਆਪਣੇ ਜਥੇਬੰਦੀਆਂ ਨੂੰ ਜਾਂ ਸਾਰੇ ਮੇਰੇ ਤੋਂ ਬੜੇ ਬੁੱਧੀਜੀਵੀ ਲੋਕ ਨੇ ਜਿਨ੍ਹਾਂ ਨੇ ਵੇਖਣਾ ਵੀ ਆ ਜਾਂ ਬੈਠੇ ਨੇ, ਬਾਕੀ ਸਾਰੇ ਧਰਮ ਗ੍ਰੰਥ ਪੜ੍ਹ ਕੇ ਵੇਖੋ, ਸਾਰੇ ਧਰਮ ਗ੍ਰੰਥਾਂ ਦੀ ਸਟੱਡੀ ਕਰਕੇ ਵੇਖੋ, ਪਤਾ ਨਹੀਂ ਕਿੰਨੇ ਕਿੰਨੇ ਹਜ਼ਾਰਾਂ ਸਾਲ ਉਹਨਾਂ ਦੇ ਧਰਮ ਗ੍ਰੰਥਾਂ ਨੂੰ ਪਿਆ ਨੂੰ ਹੋ ਗਿਆ, ਉਹਨਾਂ ਨੇ ਇੱਕ ਵੀ ਸਰੂਪ ਨਹੀਂ ਸਾੜਿਆ ਆਪਦਾ, ਬਿਰਧ ਗ੍ਰੰਥ ਨਹੀਂ ਸਾੜੇ ਉਹਨਾਂ ਨੇ, ਕਿਉਂਕਿ ਸੰਭਾਲੇ ਉਹਨਾਂ ਨੇ।
ਬਿਲਕੁਲ।
ਸਾਡੇ ਜਦੋਂ ਇਹ ਪਿਰਤ ਪੈ ਗਈ ਵੀ ਬਿਰਧ ਸਰੂਪ ਦੇ ਜੋ ਤੇ ਨਵਾਂ ਲੈ ਜਾਓ ਤੇ ਸੰਸਕਾਰ ਕਰ ਦਿੱਤਾ ਜਾਊਗਾ। ਮੈਂ ਤੁਹਾਨੂੰ ਇਹ ਦੱਸਣੀ ਚਾਹਣਾ ਵਾਂ ਵੀ ਇਹ ਘਟਨਾ ਪਿੰਡਾਂ 'ਚ ਵਾਪਰੀ। ਬਿਰਧ ਸਰੂਪ ਦੇ ਨਾਂ ਦੇ ਉੱਤੇ ਕੁਝ ਲੋਕ ਆਏ, ਮੀਡੀਆ ਵਿੱਚ ਸਾਰਾ ਕੁਝ ਪਿਆ, ਪਕੜਾ ਕੋਲੋਂ ਕਹਿਣ ਲੱਗੇ। ਮੀਡੀਆ ਵਿੱਚ ਉਹ ਆਏ, ਉਹਨਾਂ ਨੇ ਕਿਹਾ ਤੁਹਾਡੇ ਕੋਲ ਸਰੂਪ ਚੈੱਕ ਕਰਨੇ ਆ ਜੀ। ਹਾਂਜੀ, ਆਹ ਸਰੂਪ ਬੜਾ ਬਿਰਧ ਹੈ ਜੀ, ਇਹ ਦੇ ਦਿਓ। ਹੱਥ ਲਿਖਤ ਬੀੜਾ ਤੁਹਾਡੇ ਗੁਰਦੁਆਰਿਆਂ 'ਚੋਂ ਗਾਇਬ ਕੀਤੀਆਂ ਜਾ ਰਹੀਆਂ ਨੇ, ਚੁੱਕੀਆਂ ਜਾ ਰਹੀਆਂ ਨੇ। ਕਾਰਨ ਕੀ ਭਲਾ?
ਕੀ ਕਾਰਨ? ਉਹੀ ਪੁੱਛ ਰਿਹਾ ਮੈਂ।
ਕਾਰਨ ਉਹਦਾ ਇਹ ਬਣਿਆ ਵੀ ਜਦੋਂ ਇਹਨਾਂ ਦੇ ਪੁਰਾਤਨ ਸਰੂਪ, ਜਿਨ੍ਹਾਂ ਤੋਂ ਸਾਰੀ ਮਰਿਆਦਾ ਜਾਂ ਸਾਰੀ ਬਾਣੀ ਪੂਰੀ ਪਤਾ ਲੱਗਣੀ ਹੈ, ਉਹ ਹੌਲੀ ਹੌਲੀ ਸਾਈਡ ਤੇ ਕਰ ਦਿਓ ਤੇ ਆਪਣੀ ਮਰਜ਼ੀ ਨਾਲ ਲਈ ਆਓ ਅੱਗੇ। ਜਦੋਂ ਹੌਲੀ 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 ਅੱਗੇ ਇਹ ਸਰੂਪ ਆਉਂਦੇ ਗਏ ਤੇ ਇਹਦੇ ਵਿੱਚ ਗਲਤੀਆਂ ਪਤਾ ਲੱਗਣ ਲੱਗ ਪਈਆਂ, ਵਿਦਵਾਨਾਂ ਨੇ ਪਾਇਆ ਰੌਲਾ ਵੀ Guru Granth Sahib ਜੀ ਗਲਤੀਆਂ ਜੀ ਗਲਤੀਆਂ, ਤੇ ਉਦੋਂ ਕਿਤੇ ਨਾ ਕਿਤੇ ਸਵਾਲ ਖੜਾ ਹੋ ਜਾਊਗਾ, ਇਹਦਾ ਮਤਲਬ ਗੁਰਬਾਣੀ 'ਚ ਗਲਤੀਆਂ ਨੇ, ਗੁਰਬਾਣੀ ਗਲਤ ਹੈ। ਜਿਹੜੀ ਚੀਜ਼ ਉਹ ਤੁਹਾਨੂੰ ਤੁਹਾਡੇ ਮੂੰਹੋਂ ਕਹਾਉਣੀ ਚਾਹੁੰਦੇ ਆ, ਉਸ ਤਰ੍ਹਾਂ ਹੀ ਕਹਾਉਣਗੇ ਨਾ, ਕਿਉਂਕਿ ਆਪਾਂ ਦਾਅਵਾ ਕਰਦੇ ਹਾਂ ਵੀ Guru Granth Sahib ਜੁਗੋ ਜੁਗ ਅਟੱਲ ਹੈ ਔਰ ਇਹਦੇ ਕੋਲ ਜਿਹੜਾ ਮਰਜ਼ੀ ਸਵਾਲ ਲੈ ਕੇ ਤੁਹਾਨੂੰ ਜਵਾਬ ਮਿਲੇਗਾ। ਇਹ ਧੁਰ ਕੀ ਬਾਣੀ ਹੈ, ਇਸ ਬਾਣੀ ਦੇ ਵਿੱਚ ਸੱਚ ਦੀ ਗੱਲ ਕੀਤੀ ਗਈ ਹੈ। ਜਦੋਂ ਆਪਾਂ ਮੂੰਹੋਂ ਕਹਿਣ ਲੱਗ ਪਏ ਹੌਲੀ ਹੌਲੀ ਸਮਾਂ ਪਾ ਕੇ ਵੀ ਇਹਦੇ ਵਿੱਚ ਗਲਤੀਆਂ, ਜਿਹਦੇ ਵਿੱਚ ਗਲਤੀਆਂ, ਤਾਂ ਉਦੋਂ ਤੁਸੀਂ ਕਟਹਿਰੇ 'ਚ ਖੜੇ ਹੋ ਜਾਓਗੇ ਵੀ ਤੁਹਾਡਾ Guru Granth Sahib ਗਲਤ ਹੈ। ਕਿਵੇਂ ਕਹੋਗੇ ਸਾਹਿਬ ਮੇਰਾ ਨੀਤ ਨਵਾਂ ਸਦਾ ਸਦਾ ਦਾਤਾਰ?
ਬਿਲਕੁਲ।
ਕਿਵੇਂ ਤੋਂ ਕਿੱਥੋਂ ਪ੍ਰੂਫ ਕਰੋਗੇ? ਇਸ ਕਰਕੇ ਬਿਰਧ ਸਰੂਪ ਮੈਂ ਇੱਕ ਜਗ੍ਹਾ ਤੇ ਡਿਊਟੀ ਕਰਦਿਆਂ ਵੇਖਿਆ, ਤਕਰੀਬਨ 80 ਕੁ ਸਾਲ ਪੁਰਾਣਾ Guru Granth Sahib ਮੈਂ ਵੇਖਿਆ। ਮੈਂ ਉਹਨਾਂ ਨੂੰ ਪੁੱਛਿਆ, ਕਿਉਂਕਿ ਮੈਂ ਰੋਜ਼ ਅਸੀਂ ਬਦਲ ਬਦਲ ਕੇ ਸਰੂਪ ਸੁਖਾਸਨ ਪ੍ਰਕਾਸ਼ ਕਰਦੇ ਸੀ। ਜਦੋਂ ਮੈਂ ਸਰੂਪ ਵੇਖਿਆ ਤਾਂ ਭਾਰਾ ਬਹੁਤ ਸੀ, ਯਾਨੀ ਕਿ ਉਹਨੂੰ ਚੁੱਕਣ ਵਾਸਤੇ ਇੱਕ ਬੰਦੇ ਦੇ ਨਾਲ ਸਹਾਰਾ ਲੈਣਾ ਪੈਂਦਾ ਸੀ ਸਿਰ ਤੇ ਪ੍ਰਕਾਸ਼ ਕਰਨ ਵਾਸਤੇ।
ਜੀ, ਜੀ, ਜੀ।
ਤੇ ਉਹ ਮੈਂ ਜਦੋਂ ਫਿਰ ਦੋ ਵਾਰੀ ਪ੍ਰਕਾਸ਼ ਕੀਤਾ ਹੈ, ਹੱਥ ਲਿਖਤ ਸੀ। ਚਲੋ ਹੱਥ ਲਿਖਤ ਸੀ।
ਹੱਥ ਲਿਖਤ ਸੀ।
ਜਿੰਨੇ ਕੁ ਚਲੋ ਗੁਰੂ ਸਾਹਿਬ ਦੀ ਕਿਰਪਾ ਨਾਲ ਜਿੰਨਾ ਕੁ ਬਾਣੀ ਪੜ੍ਹ ਲਈਦੀ ਹੈ, ਜ਼ਿਆਦਾ ਤਾਂ ਨਹੀਂ, ਪਰ ਉਹ ਮੈਂ ਉਹਨੂੰ ਪ੍ਰਕਾਸ਼ ਕਦੇ ਕਦੇ ਮਹੀਨੇ 'ਚ, ਹਫ਼ਤੇ 'ਚ ਇੱਕ ਦੋ ਵਾਰੀ ਕਿਤੇ ਕਦੇ ਕਦੇ ਕਰਿਆ ਕਰਨਾ। ਤੇ ਮੈਂ ਫਿਰ ਉਹਨਾਂ ਨੂੰ ਕਮੇਟੀ ਵਾਲੇ ਵੀਰਾਂ ਨੂੰ, ਸੰਗਤ ਨੂੰ ਕਿਹਾ ਵੀ ਤੁਹਾਡੇ ਕੋਲ ਕੋਈ ਵੀ ਆਵੇ ਨਾ, ਤੇ ਉਹਨੂੰ ਕਹੋ ਦਰਸ਼ਨ ਕਰ ਜਾ, ਪਰ ਦੇਣਾ ਨਹੀਂ।
ਅੱਜ ਵੀ ਹੈਗਾ ਉਹ ਸਰੂਪ?
ਅੱਜ ਵੀ ਉੱਥੇ ਮੌਜੂਦ ਹੋਊਗਾ।
ਇੱਥੇ ਜਮਸਤਪੁਰੇ ਜੀ?
ਨਹੀਂ, ਕਪੂਰਥਲੇ ਦੀ।
ਕਪੂਰਥਲੇ ਦੇ।
ਕਪੂਰਥਲੇ ਦੇ ਇਲਾਕੇ 'ਚ, ਜਿੱਥੇ ਮੈਂ ਡਿਊਟੀ ਕਰਦਾ ਸੀ। ਮੈਂ ਫਿਰ ਸੰਗਤ ਨੂੰ ਕਿਹਾ, ਮੈਂ ਇਸ ਸਰੂਪ ਨਾਲ ਸੰਭਾਲ ਕੇ ਰੱਖਣਾ ਆਪਾਂ, ਆਉਣ ਵਾਲੇ ਸਮੇਂ ਦਾ ਗਵਾਹ ਬਣੂਗਾ। ਭਾਵ ਜਦੋਂ ਕੋਈ ਤੁਹਾਡੇ ਤੇ ਉਂਗਲ ਚੁੱਕੂਗਾ ਨਾ, ਤੇ ਇਹ ਪੁਰਾਤਨ ਸਰੂਪ ਹੀ ਤੁਹਾਡੇ ਜਵਾਬ ਦੇਣਗੇ ਵੀ ਵੇਖੋ ਬਾਣੀ ਕੀ ਆ। ਇਹ ਜਿਹੜੇ ਸੰਚੀਆਂ ਦੇ ਵਿੱਚ ਆ ਨਾ, ਇਹ ਸੰਚੀਆਂ ਦੇ ਵਿੱਚ ਮਿਸਟੇਕ ਵੀ ਹੈ। ਦੂਜੀ ਗੱਲ, ਜਦੋਂ ਅਸੀਂ ਵੇਖੋ, ਸ਼ਰਧਾ ਅਲੱਗ ਚੀਜ਼ ਹੈ ਤੇ ਪਿਆਰ ਅਲੱਗ ਚੀਜ਼ ਹੈ। ਸ਼ਰਧਾ ਹਰ ਇੱਕ ਦੇ ਅੰਦਰ ਹੈ, ਪਰ ਕਦੀ ਵਾਰੀ ਸ਼ਰਧਾ ਨੂੰ ਥੋੜਾ ਜਿਹਾ ਤੁਸੀਂ ਉੱਚਾ ਚੁੱਕ ਲਓਗੇ ਨਾ, ਅੰਨੀ ਸ਼ਰਧਾ ਹੋ ਜੂਗੀ, ਤੇ ਉਦੋਂ ਕਿਤੇ ਨਾ ਕਿਤੇ ਨੁਕਸਾਨ ਕਰ ਬੈਠੋਗੇ। ਹੁਣ ਇਹ ਅਦਾਰਾ ਸ਼੍ਰੋਮਣੀ ਕਮੇਟੀ ਦਾ ਹੈ।
ਬਿਲਕੁਲ।
ਬਾਕੀ ਤੁਸੀਂ ਵੇਖੋ ਵੀ ਜਿਹੜੀਆਂ ਚੀਜ਼ਾਂ ਮੰਨ ਲਓ ਵੀ ਕੰਪਨੀ ਛਾਪਦੀ ਹੈ, ਜਿਵੇਂ ਗੁੱਚੀ ਕੰਪਨੀ ਹੈ ਜਾਂ ਹੋਰ ਕਈ ਕੰਪਨੀਆਂ ਨੇ ਮੰਨ ਲਓ, ਉਹਨਾਂ ਦਾ ਬ੍ਰਾਂਡ ਦੂਜਾ ਨਹੀਂ ਕੋਈ ਛਾਪ ਸਕਦਾ। ਛਾਪ ਕੇ ਦਿਖਾਵੇ ਕੋਈ, ਹੈ ਕੋਈ ਜ਼ਰੂਰਤ ਕਿਸੇ ਕੋਲ?
ਜੀ।
ਨਕਲੀ ਬਣਾ ਬਣਾ ਕੇ ਵੇਚੀ ਜਾਵੇ, 100 ਵਾਰੀ ਵੇਚੀ ਜਾਵੇ, ਪਰ ਓਰੀਜਨਲ ਚੀਜ਼ ਉਹਨਾਂ ਤੋਂ ਮਿਲੂਗੀ। ਸਾਡੀ ਸਿਰਮੌਰ ਜਥੇਬੰਦੀ Guru Granth Sahib, ਸਾਡਾ ਜਿੱਥੇ ਸਰੂਪ ਛਪਦਾ, ਸ਼ਹੀਦਾਂ ਸਾਹਿਬ ਦੇ ਨਾਲ ਹੀ ਗੁਰੂ ਰਾਮਦਾਸ ਬਣਿਆ ਹੋਇਆ ਵਾ ਗੁਰਦੁਆਰਾ ਸਾਹਿਬ, ਜਿੱਥੇ ਗੁਰੂ ਰਾਮਦਾਸ ਭਵਨ ਬਣਿਆ ਹੋਇਆ ਹੈ, ਜਿੱਥੇ Guru Granth ਸਰੂਪ ਛਪਦੇ ਨੇ, ਛਪਾਈ ਚ ਬਣੇ ਜਾਂਦੇ, ਗੁਰਕੇ ਸਾਹਿਬ ਛਾਪੇ ਜਾਂਦੇ ਨੇ।
ਜੀ, ਜੀ।
ਉੱਥੇ ਕਹੋ ਤੁਸੀਂ ਵੇਖੋ, ਜਿਹੜਾ ਮਰਜ਼ੀ ਜਾ ਕੇ, ਕਈ ਪਤਾ ਕੀ ਸਵਾਲ ਕਰਨਗੇ, ਇਹ ਜੀ ਗੁਰਬਾਣੀ ਨੂੰ ਤੋੜਨਾ ਚਾਹੁੰਦੇ ਆ, ਇਹ ਫਿਰ Guru Granth Sahib ਘਰੇ ਰੱਖ ਲੂਗਾ ਫਿਰ ਬਾਣੀ। ਉਹ ਲੈ ਕੇ ਆਓ ਭਾਈ, ਤੁਸੀਂ ਸ਼੍ਰੋਮਣੀ ਕਮੇਟੀ ਕੋਲ ਜਾਓ, ਪ੍ਰੂਫ ਜਮ੍ਹਾਂ ਕਰਾਓ, ਆਪਣਾ ਸਾਰਾ ਕੁਝ ਦੱਸੋ, ਬਾਇਓਡਾਟਾ ਦਿਓ, ਸਰੂਪ ਪੋਥੀਆਂ ਲੈ ਆਓ।
ਬਕਾਇਦਾ ਮੈਨੂੰ ਲੱਗਦਾ ਵੀ ਉਹ ਜਿਹੜੀ ਸੈਂਚੀ ਬਣਨੀ ਨਾ, ਉਹਦਾ ਬਕਾਇਦਾ ਨੰਬਰ ਲੱਗਣਾ ਚਾਹੀਦਾ।
ਨੰਬਰ ਚਾਹੀਦਾ।
ਆਹ ਨੰਬਰ ਆ, ਇਸ ਬੰਦੇ ਨੇ ਖੜਿਆ, ਜੇਕਰ ਇਸ ਨੰਬਰ ਦੀ ਸੈਂਚੀ ਦੇ ਵਿੱਚੋਂ ਕੋਈ ਅੰਗ ਪਾੜੇ ਜਾਂਦੇ ਆ ਤੇ ਉਹ ਬੰਦੇ ਨੂੰ ਫੜਿਆ ਜਾਊ।
ਬਿਲਕੁਲ ਨਾ, ਤਾਂ ਹੀ ਪੁੱਛਗਿੱਛ ਤਾਂ ਤਾਂ ਹੀ ਹੋਊਗੀ ਨਾ ਕਿ ਜੇ ਆਪਾਂ ਉਹਦਾ ਪ੍ਰੂਫ ਹੋਊਗਾ। ਹੁਣ ਜਿਹੜੀ ਇਹ ਵੱਡੀ ਘਟਨਾ ਵਾਪਰ ਰਹੀ ਹੈ, ਇਹਦੇ ਤੇ ਚਲੋ ਬਹੁਤ ਸੋਸ਼ਲ ਮੀਡੀਆ ਤੇ ਕੱਲ੍ਹ ਪਰਸੋਂ ਦੀ ਸਰਗਰਮੀ ਵਧੀ ਹੈ, ਬਹੁਤ ਵਿਦਵਾਨਾਂ ਨੇ, ਵੀਰਾਂ ਨੇ ਇਸ ਧਿਆਨ ਚ ਲਿਆਂਦਾ ਵਾ ਜਿਹੜੀਆਂ ਪੋਥੀਆਂ ਵਾ ਇਹ ਵੈਬਸਾਈਟ ਤੇ ਪਾ ਕੇ ਤੇ ਡਿਸਕਾਊਂਟ ਦੇ ਨਾਲ ਦੇ ਸੇਲ ਦੇ ਰੂਪ ਵਿੱਚ ਵੇਚੀਆਂ ਜਾ ਰਹੀਆਂ, ਉੱਥੇ ਕੋਈ ਵੀ ਲਿਆ ਸਕਦਾ ਹੈ।
ਸੇਲ ਦੇ ਰੂਪ ਵੇਚੀਆਂ ਜਾ ਰਹੀਆਂ, ਕੋਈ ਵੀ ਲਿਆ ਸਕਦਾ।
ਦੁਸ਼ਮਣ ਤੇ ਤੁਹਾਡੇ ਪਹਿਲੇ ਸਿਰ ਤੇ ਚੜ੍ਹਿਆ ਪਿਆ ਹੈ। ਤੁਹਾਡੇ ਤੋਂ ਕੋਈ Guru Granth Sahib ਦੀ ਸ਼ਰੇਆਮ ਬੇਅਦਬੀਆਂ ਕਰ ਰਹੇ ਨੇ ਅਗਲੇ। ਸ਼ਰੇਆਮ ਮਤਲਬ ਕਿ ਸੰਗਤ 'ਚ ਬੈਠਿਆ ਅਗਲੇ ਬੇਅਦਬੀ ਕਰ ਜਾਂਦੇ ਆ, ਤੇ ਇਹ ਤਾਂ ਸੌਖਾ ਤਰੀਕਾ ਲੱਭ ਗਿਆ।
ਫਿਰ ਜਦੋਂ ਪਾਰਸਲ ਦੇ ਰੂਪ ਵਿੱਚ ਜਾਊਗਾ Guru Granth Sahib, ਉਦੋਂ ਕੀ ਹੋਊਗਾ?
ਮੈਂ ਉਹੀ ਕਹਿੰਦਾ ਵੀ ਜਿਵੇਂ ਪਹਿਲਾਂ ਗੱਲ ਕੀਤੀ ਵੀ ਇੱਕ ਗ੍ਰੰਥੀ ਤੋਂ ਬੇਅਦਬੀ ਹੋ ਜਾਏ, ਥੋੜ੍ਹੀ ਬਹੁਤੀ ਕੋਤਾਹੀ ਹੋ ਜਾਏ, ਤੇ ਬੜੀ ਛੇਤੀ ਮੀਡੀਆ ਤੇ ਬੜੀ ਛੇਤੀ ਸਾਰੇ ਆਣ ਕੇ ਇਕੱਠੇ ਹੋ ਜਾਂਦੇ ਆ। ਤੇ ਇਹਨਾਂ ਦੇ ਕੌਣ ਪੁੱਛੂਗਾ? ਹੁਣ ਜਿਹੜੀ ਚੀਜ਼ ਪਾਰਸਲ ਸਾਰਿਆਂ ਨੂੰ ਪਤਾ ਵੀ ਕਿਵੇਂ ਆਉਂਦਾ, ਉਹ Guru Granth Sahib ਦੀ ਸੈਂਚੀਆਂ ਕਿਵੇਂ ਜਾਂਦੀਆਂ ਹੋਣਗੀਆਂ, ਕਿਸ ਤਰ੍ਹਾਂ ਕਿਵੇਂ ਕਿਵੇਂ ਹੱਥ ਲੱਗਦਾ ਹੋਊਗਾ, ਡੱਬੇ ਉੱਚੇ ਉੱਚੇ ਥੱਲੇ ਹੁੰਦੇ ਹੋਣਗੇ, ਕਿਸੇ ਨੂੰ ਕੀ ਪਤਾ ਤੇ Guru Granth Sahib
ਕਿਵੇਂ ਆਉਂਦਾ। ਭਾਜੀ, ਜ਼ਿਆਦਾ ਸਮਾਨ ਅਗਲੇ ਠੁੱਡ ਮਾਰ ਕੇ ਆਖਦੇ ਆ, ਚੁੱਕੋ ਯਾਰ,
ਕਿਸ ਤਰ੍ਹਾਂ ਪਿਆ ਹਨਾ? ਤੇ ਕੀ ਉਹ ਬੇਅਦਬੀ ਨਹੀਂ?
ਬਿਲਕੁਲ।
ਵੈਸੇ Guru Granth Sahib ਦੀ ਜਿਹੜੀ ਅਗਲੀ ਇੱਕ ਗੱਲ ਹੋਰ ਕਰ ਲਈਏ, ਕਈ ਕਹਿਣਗੇ ਜੀ Guru Granth Sahib ਦੀ ਬਾਣੀ ਦੀ ਬੇਅਦਬੀ ਵੈਸੇ ਕੋਈ ਕਰ ਨਹੀਂ ਸਕਦਾ, ਕਿਉਂਕਿ ਮੇਰਾ ਰੱਬ, ਮੇਰਾ ਪਰਮਾਤਮਾ ਅਕਾਲ ਪੁਰਖ ਜਿਹੜੇ ਵਿੱਚ ਬਾਣੀ 'ਚ ਕਿਹਾ ਗਿਆ ਨਾ, ਉਹਦੇ ਬਾਰੇ ਬਚਨ ਹੈ, ਗੁਰ ਕਾ ਬਚਨ ਬਸੈ ਜੀ ਨਾਲੇ, ਜਲ ਨਹੀਂ ਡੂਬੈ, ਤਸਕਰ ਨਹੀਂ ਲੇਵੇ, ਭਾ ਨਾ ਸਕੇ ਜਾਲੇ। ਉਹ ਇੱਕ ਵਿਸ਼ਾ ਇਹ ਹੈ ਵੀ ਗੁਰੂ ਦਾ ਗਿਆਨ ਇੰਨਾ ਉੱਚਾ ਤੇ ਸੁੱਚਾ ਹੈ, ਉਹਨੂੰ ਅੱਗ ਸਾੜ ਨਹੀਂ ਸਕਦੀ, ਚੋਰ ਚੁਰਾ ਨਹੀਂ ਸਕਦਾ ਤੇ ਉਹਨੂੰ ਜਿਹੜਾ ਵਾ ਪਾਣੀ ਡੋਬ ਨਹੀਂ ਸਕਦਾ। ਇਹ ਤੇ ਅਲੱਗ ਵਿਸ਼ਾ ਹੋ ਗਿਆ ਨਾ, ਗਿਆਨ ਦਾ ਵਿਸ਼ਾ।
ਇਹ ਅਲੱਗ ਵਿਸ਼ਾ।
ਪਰ ਜਿਸ ਖਜ਼ਾਨੇ ਵਿੱਚੋਂ ਗਿਆਨ ਮਿਲ ਰਿਹਾ ਹੈ, ਜਿੱਥੇ ਜਿਸ ਨੂੰ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਆਪ ਆਪਣੀ ਨਿਗਰਾਨੀ ਦੇ ਵਿੱਚ ਬੜੀ ਪਾਕ ਪਵਿੱਤਰ ਧਰਤੀ ਚੁਣ ਕਰਕੇ ਔਰ ਭਾਈ ਗੁਰਦਾਸ ਜੀ ਵਰਗੇ ਸੁਲਝੇ ਵਿਦਵਾਨਾਂ ਨੂੰ ਨਾਲ ਲੈ ਕਰਕੇ Guru Granth Sahib ਦੀ ਪਾਵਨ ਸਰੂਪ ਤਿਆਰ ਕੀਤੇ ਹੋਣ, ਉਹ ਸਰੂਪ ਤਾਂ ਸਾਡੇ ਸਤਿਕਾਰਯੋਗ ਹੈ ਨਾ, ਉਹਦਾ ਸਤਿਕਾਰ ਕਰਨਾ ਤੇ ਬਣਦਾ ਕਿ ਨਹੀਂ?
ਬਿਲਕੁਲ।
ਸੋਹਣਾ ਚੌਰ, ਸੋਹਣੀ ਪਾਲਕੀ, ਸੋਹਣਾ ਰੁਮਾਲਾ, ਉਹ ਕਿਉਂ? ਕਿਉਂਕਿ ਉਹ ਰੱਬੀ ਗਿਆਨ ਹੈ। ਇਹ ਠੀਕ ਹੈ ਵੀ ਉਸ ਗੁਰੂ ਨੂੰ ਜਿਹੜਾ ਵਾ ਉਹ ਇਹਨਾਂ ਚੀਜ਼ਾਂ ਤੋਂ ਉੱਪਰ ਦੀ ਗੱਲ ਕਰਦਾ ਹੈ, ਪਰ ਇਹ ਬਾਹਰੀ ਸਤਿਕਾਰ ਹੈ, ਕਿਉਂਕਿ ਗੁਰੂ ਦਸਾਂ ਗੁਰਾਂ ਸਰੂਪ ਕਹਿੰਦੇ ਆ, ਜੁਗੋ ਜੁਗ ਅਟੱਲ Guru Granth Sahib ਕਹਿੰਦੇ ਆ, ਤੇ ਫਿਰ ਉਹ ਸਤਿਕਾਰ ਤੇ ਬਾਹਰੀ ਕਰਨਾ ਪਊ ਨਾ।
ਇਸ ਚੀਜ਼ ਨੂੰ ਜ਼ਿੰਮੇਵਾਰ ਕਿਹਨੂੰ ਮੰਨਦੇ ਜੇ?
ਜ਼ਿੰਮੇਵਾਰ ਇਹਦੇ ਵਿੱਚ ਸਾਰੇ ਹੀ ਆਉਣੇ ਆ। ਅਸੀਂ ਧਾਰਮਿਕ ਸ਼੍ਰੇਣੀ ਚ ਆਉਣ ਵਾਲੇ ਪ੍ਰਚਾਰਕ ਰਾਗੀ ਢਾਡੀ ਵੀ ਆਉਣੇ ਆ। ਅਸੀਂ ਸ਼੍ਰੋਮਣੀ ਕਮੇਟੀ ਜਿਹੜੀ ਸਾਡੀ ਸਿਰਮੌਰ ਜਥੇਬੰਦੀ ਹੈ, ਵੱਖਰੀ ਗੱਲ ਹੈ ਵੀ ਇੱਕ ਨਾ ਮੈਨੂੰ ਇਸ ਗੱਲ ਚੇਤੇ ਆ ਗਈ ਵੀ ਜਿਹੜੀ ਸ਼੍ਰੋਮਣੀ ਕਮੇਟੀ ਹੈ ਨਾ, ਜੇ ਤਾਂ ਪੰਥਕ ਫੈਸਲਾ ਲਵੇ ਕੋਈ, ਉਹਦਾ ਵਿਰੋਧ ਕਰਨ ਦੀ ਬਜਾਏ ਸਾਨੂੰ ਬਿਲਕੁਲ ਖੁੱਲ੍ਹ ਕੇ ਆਖਣਾ ਚਾਹੀਦਾ, ਵਧੀਆ ਜੀ, ਬੜਾ ਵਧੀਆ ਫੈਸਲਾ ਕੀਤਾ ਪੰਥ ਨੇ, ਜਥੇਬੰਦੀ ਨੇ।
ਜੀ, ਜੀ। ਹਾਂ। ਹੂੰ ਹੂੰ ਜੀ।
ਉਹਨਾਂ ਦਾ ਕੁਛ ਉਤਸ਼ਾਹ ਬਣੇ, ਉਹਨਾਂ ਦੇ ਮਨ 'ਚ ਲੱਗੇ ਵੀ ਯਾਰ ਅਸੀਂ ਪੰਥਕ ਫੈਸਲੇ ਲੈਣੇ, ਜੇ ਘੁੱਟੇ ਦੱਬੇ ਆ ਨਾ, ਜੇ ਕੋਈ ਦਬਾਅ ਪਿਆ ਹੋਇਆ ਤਾਂ ਦਬਾਅ 'ਚੋਂ ਨਿਕਲਣ ਦਾ ਯਤਨ ਕਰਨ।
ਹਾਂ। ਹੂੰ ਹੂੰ
ਪਰ ਦੁੱਖ ਉਦੋਂ ਹੁੰਦਾ ਜਦੋਂ ਸ਼੍ਰੋਮਣੀ ਕਮੇਟੀ ਜੇ ਕੋਈ ਧਾਰਮਿਕ ਫੈਸਲਾ ਸਹੀ ਲੈਂਦੀ ਹੈ, ਮਰਿਆਦਾ ਅਨੁਸਾਰ ਫੈਸਲਾ ਸਹੀ ਲੈਂਦੀ ਹੈ, ਤੇ ਸਾਡਾ ਹੀ ਲਾਣਾ ਵਿਰੋਧ 'ਚ ਹੋ ਜਾਂਦਾ, ਅੱਧੇ ਹੱਕ 'ਚ ਅੱਧੇ ਵਿਰੋਧ 'ਚ ਹੋ ਰਿਹਾ।
ਹਾਂ। ਹਾਂ। ਹੂੰ ਹੂੰ ਇਹਦਾ ਨੁਕਸਾਨ ਕੀ ਹੋ ਸਕਦਾ?
ਨੁਕਸਾਨ ਇਹਦੇ ਇਹ ਹੁੰਦਾ ਵਾ ਵੀ ਉਹ ਫਿਰ ਦਬਾਅ ਥੱਲੇ ਆ ਜਾਂਦੇ।
ਨਹੀਂ ਨਹੀਂ, ਮਤਲਬ ਜਿਹੜਾ ਵੈਬਸਾਈਟ ਤੇ ਜਿਹੜੀ ਵੇਚੀਆਂ ਜਾ ਰਹੀਆਂ ਨੇ ਇਹ।
ਇਹਦਾ ਨੁਕਸਾਨ ਸਾਰੇ ਸ਼ਰੇਆਮ ਦਾ ਨੁਕਸਾਨ ਇੱਕ ਤਾਂ ਇਹ ਹੋਊਗਾ ਜੀ, ਇਹਦਾ ਨੁਕਸਾਨ ਸਭ ਤੋਂ ਪਹਿਲਾਂ ਇਹ ਹੋਊਗਾ ਵੀ ਇਹ ਤੁਹਾਡੇ ਆਧਾਰ ਚੋਂ, ਤੁਹਾਡੀ ਨਿਗਰਾਨੀ ਚੋਂ, ਤੁਹਾਡੇ ਰਿਕਾਰਡ ਚੋਂ ਖਤਮ ਹੋ ਜਾਊਗਾ, ਠੀਕ ਹੈ।
ਹੂੰ ਹੂੰ
ਉਸ ਤੋਂ ਬਾਅਦ ਤੁਹਾਡੇ ਕੋਲ ਕੀ ਪ੍ਰੂਫ ਆ ਵੀ ਜਿਹਨੇ ਪੋਥੀ ਲੈ ਕੇ ਚਲੇ ਗਿਆ ਉਹ ਪੋਥੀ ਗਾਂਹ ਛਪਾ ਕੇ ਕੁਝ ਵੀ ਕਰ ਸਕਦਾ ਹੈ।
ਹਾਂ। ਬਿਲਕੁਲ।
ਕਿੱਥੋਂ ਲੱਭੋਗੇ ਪੋਥੀ ਕਿੰਨੇ ਖੜੀ ਹੈ?
ਹਾਂ।
ਉਹਨਾਂ ਨੇ ਵੈਬਸਾਈਟ ਤੇ ਆਪਦਾ ਮੰਗਿਆ ਐਡਰੈਸ ਤੇ ਤੁਹਾਨੂੰ ਵੇਚ ਦਿੱਤੀ, ਉਹਨਾਂ ਨੇ ਐਡਰੈਸ ਥੋੜ੍ਹਾ ਸਾਂਭਣਾ ਹੈ, ਉਹਨਾਂ ਦਾ ਕੰਮ ਵੇਚਣਾ ਹੈ, ਵੇਚ ਦੇਣਗੇ।
ਹੂੰ ਹਾਂ। ਵੇਚਣਾ। ਹਾਂ।
ਉਸ ਤੋਂ ਬਾਅਦ ਕਿਹਨੂੰ ਫੜੋਗੇ?
ਹਾਂ।
ਜਿਸ ਪੋਥੀ ਵਿੱਚੋਂ ਅੰਗ ਖਿਲਰਿਆ ਮਿਲ ਗਿਆ, ਉਸ ਪੋਥੀ ਦੀ ਬੇਅਦਬੀ ਕਿਤੇ ਮਿਲ ਗਈ ਤਾਂ ਉਹ ਕਿਹਨੂੰ ਫੜੋਗੇ, ਕਿਹਦੀ ਜੜ ਤੱਕ ਜਾਓਗੇ?
ਹੂੰ ਕਿਹਨੂੰ ਫੜੋਗੇ? ਹੂੰ
ਇਸੇ ਤੇ Guru Granth Sahib ਜਿਹੜੇ ਆਪਾਂ 28 ਸਰੂਪਾਂ ਦੀ ਜਿਹਨਾਂ ਦੀ ਗੱਲ ਅੱਜ ਪੰਥ 'ਚ ਚੱਲ ਰਹੀ ਹੈ, ਉਹ ਹਾਲਾਂਕਿ ਅੰਡਰ ਮਿਸਟੇਕਿੰਗ ਹੋ ਸਕਦੀ ਹੈ, ਉਹ ਹੋ ਸਕਦਾ ਕਿ ਉਹ ਗਲਤੀ ਵਿੱਚ ਛਪਾਈ ਕਿਤੇ ਹੋ ਗਿਆ ਕੁਝ, ਕਿਉਂਕਿ ਦੋ ਗੱਲਾਂ ਸਾਹਮਣੇ ਆਈਆਂ ਉੱਭਰ ਕੇ ਵੀ ਉਹ ਦਿੱਤੇ ਨਹੀਂ ਗਏ, ਉਹ ਲਿਖਤੀ 'ਚ ਵੀ ਚਲੋ ਕੁਝ ਵੀ ਕਰ ਲਓ, ਪਰ ਉਹ ਅਜੇ ਤੱਕ ਗੱਲ ਕਲੀਅਰ ਨਹੀਂ ਹੋਈ, ਜਾਂ ਤਾਂ ਫੁੱਲ ਕਲੀਅਰ ਹੋਣੀ ਚਾਹੀਦੀ ਹੈ, ਨਹੀਂ ਹੋਈ।
ਹੂੰ ਹੂੰ ਆ ਭੇਜੇ ਗਏ ਆ। ਹੂੰ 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 ਹਾਂ। ਹਾਂ।
ਹੁਣ ਉਹ ਤਾਂ ਇੱਕ ਵਿਵਾਦ ਬਣਿਆ ਪਿਆ ਹੈ, ਕੌਮ ਦਾ ਮੁੱਦਾ ਬਣ ਗਿਆ, ਤੇ ਜਿਹੜਾ ਨਵਾਂ ਮੁੱਦਾ ਪੈਦਾ ਹੁੰਦਾ ਜਾਂਦਾ, ਇਧਰ ਪਾਸੇ ਕੌਣ ਧਿਆਨ ਦਊ?
ਹੂੰ ਹਾਂ। ਬਿਲਕੁਲ। ਇੱਧਰ ਕੌਣ ਜਾਊ?
ਮੈਂ ਬੇਨਤੀ ਕਰਨੀ ਚਾਹੁੰਦਾ ਸਮੁੱਚੀਆਂ ਜਥੇਬੰਦੀਆਂ ਨੂੰ, ਭਾਈ ਆਪਣੀਆਂ ਆਪਣੀਆਂ ਜਥੇਬੰਦੀਆਂ ਤੇ ਤੁਸੀਂ ਚਲਾ ਰਹੇ ਜੇ, ਮੁਬਾਰਕਬਾਦ ਹੈ, ਹਰ ਕੋਈ ਨਵੀਂ ਤੀਜੇ ਦਿਨ ਨਵੀਂ ਜਥੇਬੰਦੀ ਬਣ ਜਾਂਦੀ ਹੈ, ਉਹ ਅਲੱਗ ਵਿਸ਼ਾ ਹੈ, ਪਰ ਬਣਾ ਕਿਹਦੇ ਲਈ ਰਹੇ ਜੇ?
ਹੂੰ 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 ਹੂੰ
Guru Granth Sahib ਦੇ ਸਤਿਕਾਰ ਲਈ, Guru Granth Sahib ਦੀ ਬਾਣੀ ਲਈ।
ਹੂੰ ਹੂੰ
ਉਹ ਤੁਹਾਡਾ ਆਏ ਦਿਨ ਕੋਈ ਨਵਾਂ ਸ਼ੋਸ਼ਾ ਛੱਡ ਦਿੰਦੇ ਆ, ਨਵੀਂ ਨਵੀਂ ਕੋਈ ਤਰੀਕ ਨਵਾਂ ਕੰਮ ਕਰ ਦਿੰਦੇ ਆ।
ਬਿਲਕੁਲ
ਇੱਕ ਗੱਲ ਹੋਰ ਕਹਿ ਦੇਵਾਂ, ਜੇ ਇਹ ਇੱਕ ਅੱਛਾ ਤਾਂ ਪਹਿਲਾਂ ਵੀ ਮੈਨੂੰ ਚੇਤਾ ਆ ਗਿਆ ਵੀ ਗੱਲ ਕੀਤੀ ਸੀ ਵੀ ਘੱਟੋ ਘੱਟ ਕੋਈ 10-15 ਇਹੋ ਜਿਹੇ ਵਿਦਵਾਨਾਂ ਦੀ ਕਮੇਟੀ ਚਾਹੀਦੀ ਹੈ ਜਿਹੜੀ ਸਾਈਨ ਕਰੇ ਵੀ ਆਹ ਜਿਹੜੀ ਗੱਲ ਗੁਰਬਾਣੀ ਦੀ ਜਿਹਨੇ ਛਾਪਣੀ ਹੈ ਕਿਸੇ ਨੇ ਜਾਂ ਫਿਲਮ ਦੇ ਵਿੱਚ ਕੋਈ ਗੱਲ ਕਰਨੀ ਹੈ, ਉਹ ਸਾਡੀ ਅੱਗੇ ਤੋਂ ਲਵੇ।
ਜੀ। ਹੂੰ ਹੂੰ
ਆ ਗੁਰਬਾਣੀ ਦੀਆਂ ਪੰਕਤੀਆਂ ਕਿੰਨੀਆਂ ਗੁਰਬਾਣੀ ਦੇ ਵਿੱਚ ਫਿਲਮਾਂ ਵਿੱਚ ਗਲਤ ਬੋਲੀਆਂ ਜਾ ਰਹੀਆਂ।
ਹੂੰ ਹੂੰ
ਨਵੀਂ ਫਿਲਮ ਆ ਰਹੀ ਹੈ, ਮੈਂ ਫਿਲਮ ਦੀ ਗੱਲ, ਗੁਰਬਾਣੀ ਦੀ ਗੱਲ ਜਿਹੜੀ ਆਪਾਂ ਵਿਸ਼ੇ ਦਾ ਆਪਾਂ ਗੱਲ ਕਰ ਰਹੇ ਹਾਂ, ਉਹ ਗੁਰਬਾਣੀ ਵਿੱਚ ਸ਼ਲੋਕ ਹੈਗਾ ਵਾ ਕਿ ਫਰੀਦਾ ਜੇ ਤੂੰ ਅਕਲ ਲਤੀਫ ਕਾਲੇ ਲਿਖ ਨਾ ਲੇਖ।
ਬਿਲਕੁਲ ਬਿਲਕੁਲ। ਹੂੰ ਹਾਂ।
ਸ਼ਲੋਕ ਇਹ ਪੜ੍ਹਿਆ ਜਾਂਦਾ, ਹਰ ਕੋਈ ਪਾਠੀ ਪੜ੍ਹਦਾ, ਹਰ ਉਹਨੂੰ ਯਾਦ ਵੀ ਹੈ।
ਬਿਲਕੁਲ। ਹੂੰ
ਉਹਦੇ ਵਿੱਚ ਕਿਹਾ ਗਿਆ ਮਨ ਤੂੰ ਅਕਲ ਲਤੀਫ ਹੈ ਕਾਲੇ ਲਿਖ ਨਾ ਲੇਖ, ਫਰੀਦ ਕੱਟ ਹੀ ਦਿੱਤਾ ਗਿਆ।
ਇਹ ਕਿਹੜੀ ਫਿਲਮ 'ਚ ਹੈ?
ਇਹ ਫਿਲਮ ਹੈਗੀ ਨਵੀਂ ਸਰਬੱਤ ਦਾ ਅਰਦਾਸ ਦੀ ਜਿਹੜੀ ਨਵੀਂ ਆਈ, ਉਹ ਇਹੀ ਤੇ ਚੱਕਰ ਹੈ।
ਕੌਣ ਵੇਖੂਗਾ ਇਹ ਸਾਰਾ ਕੁਝ? ਜੇ ਸਾਡੇ ਹੁਣ ਬੱਚੇ ਪੜ੍ਹਨਗੇ, ਸੁਣਨਗੇ, ਉਹਨਾਂ ਵੀ ਇਦਾਂ ਹੀ ਪੜ੍ਹਨਾ।
ਮੈਂ ਉਹਨਾਂ ਨੂੰ ਸੁਣ ਜਾਣਾ ਨਾ, ਦੋ ਪੰਕਤੀਆਂ ਬੋਲੀਆਂ, ਦੋਵੇਂ ਗਲਤ ਬੋਲੀਆਂ।
ਹੱਦ ਹੈ ਬਈ। ਹੂੰ
ਕੇਤਿਆਂ ਦੂਖ ਭੂਖ ਸਦਮਾਰ ਇਹ ਭੇ ਦਾਤ ਇਹ ਭੇ ਭੇ ਲਫ਼ਜ਼ ਆ, ਇਹ ਭੇ ਦਾਤ ਤੇਰੀ ਦਾਤਾਰ।
ਹੂੰ ਹੂੰ ਹਾਂ।
ਉੱਥੇ ਕੀ ਬੋਲਿਆ ਜਾ ਰਿਹਾ? ਕੇਤੀਆਂ ਕੇਤਿਆਂ ਵਾਂ ਤੇ ਕੇਤੀਆਂ ਬੋਲ ਦਿੱਤਾ ਤੇ ਭੀ ਬੋਲ ਦਿੱਤਾ, ਇਹਦੀ ਕੌਣ ਨਿਗਰਾਨੀ ਕਰੂਗਾ? ਜਦੋਂ ਇਹ ਚੀਜ਼ਾਂ ਸਾਹਮਣੇ ਮੀਡੀਆ 'ਚ ਬੱਚਿਆਂ ਤੱਕ ਚੱਲ ਗਈਆਂ ਨਾ, ਤੇ ਫਿਰ ਤੁਸੀਂ ਕਿਵੇਂ ਬੱਚਿਆਂ ਨੂੰ ਕਹੋ ਸ਼ੁੱਧ ਪੜ੍ਹਨਗਾ, ਮੈਂ ਐਡੇ ਵੱਡੇ ਐਕਟਰ ਤੋਂ ਸੁਣੀ ਹੈ। ਹੁਣ ਐਕਟਰ ਦਾ ਮਤਲਬ ਕੀ ਉਹ ਬੁੱਧੀਜੀਵੀ ਨਹੀਂ ਹੈ? ਕੀ ਐਕਟਰ ਕੋਲ ਸਮਝ ਨਹੀਂ ਹੈਗੀ? ਪਰ ਨਹੀਂ, ਸ਼ਰਾਰਤ ਕਰਨੀ ਨਾ ਉਹਨਾਂ ਨੇ, ਉਹਨਾਂ ਨੇ ਤੁਹਾਡੀਆਂ ਭਾਵਨਾਵਾਂ ਨੂੰ ਕੈਚ ਕਰਨਾ ਕਿ ਉਹ ਜਿਹੜੇ ਐਕਟਰ ਬਣਿਆ ਵਾ ਉਹ ਕਿੱਥੋਂ ਤੱਕ ਪਹੁੰਚ ਕੇ ਗਿਆ ਵਾ, ਕਿੱਥੋਂ ਤੱਕ ਕਿੰਨਾ ਉਹ ਕੁਝ ਸਿੱਖ ਕੇ ਗਿਆ। ਕੱਲਾ ਕੱਲਾ ਡਾਇਲੋਗ ਉਹਨਾਂ ਦਾ ਚੈੱਕ ਕੀਤਾ ਜਾਂਦਾ ਬੋਲਣ ਲੱਗਿਆ, ਕਿ ਗੁਰਬਾਣੀ ਦੀ ਪੰਕਤੀ ਚੈੱਕ ਕੀਤੀ ਜਾਂਦੀ ਵੀ ਕਿਉਂ ਬੋਲ ਰਿਹਾ, ਵੀ ਗਲਤ ਤੂੰ ਬੋਲ ਰਿਹਾ। ਬਹੁਤੀਆਂ ਫਿਲਮਾਂ 'ਚ ਵਾ, ਬਹੁਤੀਆਂ ਫਿਲਮਾਂ 'ਚ ਗਲਤ ਬੋਲਿਆ ਜਾਂਦਾ।
ਸਿੱਖਾਂ ਦਾ ਸੈਂਸਰ ਬੋਰਡ ਵੱਖਰਾ ਹੋਣਾ ਚਾਹੀਦਾ।
ਬਿਲਕੁਲ ਹੋਣਾ ਚਾਹੀਦਾ ਹੈ। ਇਹ ਸ਼੍ਰੋਮਣੀ ਕਮੇਟੀ ਸੈਂਸਰ ਬੋਰਡ ਹੀ ਆ, ਪਰ ਉਹ ਅੱਜ ਸੈਂਸਰ ਬੋਰਡ ਸਾਡਾ
ਮਤਲਬ ਉਹਨੂੰ ਕਹਿਣ ਦਾ ਭਾਵ ਵੀ ਉਹਨੂੰ ਇੱਕ ਕਮੇਟੀ ਬਣਾਉਣੀ ਚਾਹੀਦੀ ਹੈ ਵੀ ਜੇ ਕੋਈ ਫਿਲਮ ਇਦਾਂ ਦੀ ਬਣਦੀ ਹੈ ਉਹਦੀ ਗੁਰਬਾਣੀ ਚੈੱਕ ਕੀਤੀ ਜਾਵੇ।
ਹਰੇਕ ਦਾਇਰੇ ਦੇ ਵਿੱਚ ਕਮੇਟੀ ਚਾਹੀਦੀ ਆ। ਗੁਟਕੇ ਛਾਪਣ ਵਾਲਾ ਵੀ ਕੋਈ ਵੱਖਰਾ ਵਿਸ਼ਾ ਹੋਵੇ ਵੀ ਇਹਨਾਂ ਦੇ ਚੈੱਕ ਹੋਣਾ ਹੈ। ਗੁਟਕਾ ਸਾਹਿਬ ਚੈੱਕ ਦੇ ਵਿੱਚ, ਗੁਟਕੇ ਸਾਹਿਬ ਦੇ ਵਿੱਚ ਦੁੱਖ ਭੰਜਨੀ ਗੁਟਕਾ ਸਾਹਿਬ, ਸੰਕਟ ਮੋਚਨ ਗੁਟਕਾ ਸਾਹਿਬ। ਹੁਣ ਗੁਰਦੁਆਰਿਆਂ 'ਚ ਪਿਆ ਹੁੰਦਾ ਸੰਕਟ ਮੋਚਨ, ਉਹਨੂੰ ਤੁਸੀਂ ਸੰਗਤ ਨੂੰ ਕਿਵੇਂ ਸਮਝਾ ਲਓਗੇ ਵੀ ਬਾਣੀ ਦੇ ਆਧਾਰ ਤੇ ਨਹੀਂ ਹੈਗਾ ਜੀ, ਤੇ ਗੁਰਬਾਣੀ ਦੇ ਸਗੋਂ ਨਾਂ ਦੇ ਉੱਤੇ ਭਰਮ ਪਾਇਆ ਜਾ ਰਿਹਾ ਹੈ। ਸ਼ਬਦ ਗੁਰਬਾਣੀ ਦੇ ਹੀ, ਕੋਈ ਦੋਸ਼ ਰਵਾ ਨਹੀਂ, ਸ਼ਬਦ ਗੁਰਬਾਣੀ ਦੇ, ਪਰ ਉਹਦੇ ਨਾਂ ਤੇ ਭਰਮ ਪਾਇਆ ਜਾ ਰਿਹਾ ਵੀ ਪੁੱਤ ਲੈਣਾ ਤੇ ਆਹ ਸ਼ਬਦ, ਜੇ ਜ਼ਮੀਨ ਜਾਇਦਾਦ ਵਸ ਕਰਨੀ ਤੇ ਆਹ ਸ਼ਬਦ, ਪਤਨੀ ਵਸ ਕਰਨੀ ਤੇ ਆਹ ਸ਼ਬਦ, ਇੱਥੋਂ ਤੱਕ ਜੇ ਮੈਂ ਕਹਿ ਦਵਾਂ ਵੀ ਜੇ ਕੁੜੀ ਵਸ ਕਰਨੀ ਤੇ ਆਹ ਸ਼ਬਦ ਸੰਕਟ ਮੋਚਨ 'ਚ ਲਿਖਿਆ ਲਿਖਿਆ ਹੋਇਆ।
ਇੱਦਾਂ ਵੀ ਲਿਖਿਆ ਹੋਇਆ।
ਸੰਕਟ ਮੋਚਨ ਕਿਤੇ ਪੜ੍ਹ ਕੇ ਵੇਖ ਲਿਓ। ਹੁਣ ਕੌਣ ਜ਼ਿੰਮੇਵਾਰ ਹੈ? ਇਹ ਜ਼ਿੰਮੇਵਾਰ ਸੀ ਸਾਡੀਆਂ ਉਹ ਸਰਮੌਰ ਜਥੇਬੰਦੀਆਂ ਜਿਨ੍ਹਾਂ ਨੂੰ ਸੰਗਤ ਨੇ ਉੱਤੇ ਚੁੱਕਿਆ।
ਹੱਲ ਕੀ ਹੋਊ?
ਅਗਲਾ ਸਾਡੇ ਵਿਦਵਾਨ ਬੁੱਧੀਜੀਵੀ, ਮੈਂ ਤੇ ਕਈ ਵਾਰੀ ਹੈਰਾਨ ਹੋ ਜਾਂਦਾ ਵਾਂ ਵੀ ਵਿਦਵਾਨ ਨਾ ਬਣਨਾ ਅੱਜ ਕੱਲ੍ਹ ਦੇ ਸਮੇਂ 'ਚ ਬੜਾ ਸੌਖਾ ਹੋ ਗਿਆ, ਵੀ ਚਾਰ ਕੁ ਜਬਲੀਆਂ ਜੇ ਮਾਰੋ ਤੇ ਨੈੱਟ ਤੇ ਪਾਓ, ਚਲੋ ਜੀ ਸੰਗਤ ਤੂਲ ਦੇ ਦਿੰਦੀ ਹੈ। ਪਰ ਗੱਲ ਤਾਂ ਇਹ ਸੀ ਵੀ ਵੇਖੋ, ਜੇ ਤੁਹਾਨੂੰ ਸੰਗਤ ਮਾਣ ਦਿੰਦੀ, ਹੁਣ ਜਿਹੜੇ ਸਾਡੇ ਉੱਚ ਕੋਟੀ ਦੇ ਵਿਦਵਾਨ ਬਣੇ ਜਿਨ੍ਹਾਂ ਨੂੰ ਸੰਗਤ ਬੜਾ ਵੀ ਲੱਖਾਂ ਰੁਪਈਆ ਵੀ ਭਰਨ ਲਈ ਤਿਆਰ ਆ, ਉਹਨਾਂ ਦਾ ਸਮਾਂ ਲੈਣ ਵਾਸਤੇ ਸਮਾਗਮ ਗਾਂਹ ਪਿਛਾਂਹ ਕੀਤੇ ਜਾਂਦੇ ਆ, ਉਹ ਕਿਉਂ ਸੁੱਤੇ ਰਹਿ ਜਾਂਦੇ ਆ? ਉਹ ਕਿਉਂ ਨਹੀਂ ਗੱਲਾਂ ਕਰਦੇ? ਕਿ ਰੋਟੀਆਂ ਕਾਰਨ ਪੂਰੇ ਤਾਲ? ਕੀ ਉਹਨਾਂ ਦਾ ਸਬੰਧ ਇੰਨਾ ਹੀ ਆ ਵੀ ਬਸ ਲਿਫਾਫਾ ਮਿਲ ਗਿਆ ਤੇ ਸਰੋਪਾ ਪਾ ਚੱਲ ਗਏ? ਕੀ ਉਹਨਾਂ ਦਾ ਫਰਜ਼ ਨਹੀਂ ਬਣਦਾ ਸੰਗਤ ਨੂੰ ਕਹਿ ਕੇ ਜਾਣ ਦਾ, ਭਾਈ ਗੁਰਬਾਣੀ ਆਪ ਪੜ੍ਹੋ, ਗੁਰਬਾਣੀ ਨੂੰ ਸਾਂਭ ਕੇ ਰੱਖੋ, ਇਹਦੀ ਸਟੱਡੀ ਆਪ ਕਰੋ, ਬੱਚਿਆਂ ਨੂੰ ਕਰਵਾਓ, ਤਾਂ ਕਿ ਕੱਲ੍ਹ ਨੂੰ ਕੋਈ ਵੀ ਛੇੜਛਾੜ ਕਰੇ ਤੇ ਤੁਹਾਡਾ ਜਿਹੜਾ ਵਾ ਉਹ ਤੁਸੀਂ ਜਵਾਬ ਦੇ
ਆਪਣਾ ਵਿਸ਼ਾ ਵਿਕਰੀ ਦਾ ਉੱਤੇ ਆਪਾਂ ਹੱਲ ਕੀ ਕੱਢਾਂਗੇ, ਕਿਸ ਤਰ੍ਹਾਂ ਵਿਕਰੀ ਹੋਣੀ ਚਾਹੀਦੀ?
ਵਿਕਰੀ ਦੇ ਹੱਲ ਦੀ ਇੱਕੋ ਹੀ ਹੋ ਸਕਦਾ ਜੀ, ਤੇ ਪਾਬੰਦੀ ਲੱਗਣੀ ਚਾਹੀਦੀ ਹੈ। ਇਹ ਪਾਬੰਦੀ ਲੱਗਣ ਤੋਂ ਬਾਅਦ ਇਹ ਤੇ ਸ਼੍ਰੋਮਣੀ ਕਮੇਟੀ ਸਖਤ ਐਕਸ਼ਨ ਲਵੇ, ਉਹ ਆਪਣੇ ਅਧੀਨ ਲੈ ਕੇ ਆਵੇ ਸਾਰਾ ਕੁਝ। ਉੱਥੇ ਜਿਹੜਾ ਵੀ ਜਾਊਗਾ ਪ੍ਰੂਫ ਦਊਗਾ, ਪ੍ਰੂਫ ਦਊਗਾ ਤੇ ਉਹ ਗੁਟਕਾ ਸਾਹਿਬ ਲੈ ਕੇ ਆਊਗਾ। ਛਪਣ ਦੀ ਗੱਲ ਵੀ ਮੈਂ ਇੱਥੋਂ ਤੱਕ ਕਹਿਣੀ ਚਾਹੁੰਦਾ ਵੀ ਸ਼੍ਰੋਮਣੀ ਕਮੇਟੀ ਦੇ ਆਪਣੇ ਅਦਾਇਰੇ 'ਚ ਹੋਣੀ ਚਾਹੀਦੀ ਹੈ, ਹਾਰੀ ਸਾਰਿਆਂ ਨੂੰ ਛਪਣ ਦੀ ਆਗਿਆ ਨਹੀਂ ਦੇਣੀ ਚਾਹੀਦੀ। ਹਾਂ, ਅਗਲੀ ਗੱਲ, ਉਹ ਵੇਚਣ ਵਾਸਤੇ ਕੋਈ ਮੰਨ ਲਓ ਕੋਈ ਚਾਹੁੰਦਾ ਵੀ ਮੈਂ ਕੋਈ ਚਲੋ ਮੈਂ ਜਿੱਥੇ ਮੈਂ ਧਾਰਮਿਕ ਕੰਮ ਹੋਰ ਕਰ ਰਿਹਾ ਵਾਂ, ਮੈਂ ਧਾਰਮਿਕ ਚੀਜ਼ਾਂ ਵੇਚ ਰਿਹਾ ਤੇ ਮੈਂ ਗੁਰਬਾਣੀ ਦੇ ਪੋਥੀਆਂ ਵੀ ਰੱਖ ਲਵਾਂ, ਉਹ ਲਿਆ ਸਕਦਾ ਹੈ। ਉੱਥੇ ਰਿਕਾਰਡ ਦੇ ਕੇ ਆਵੇ ਮੈਂ ਇੰਨੀਆਂ ਪੋਥੀਆਂ ਖੜਨ ਲੱਗਾ ਵਾਂ ਤੇ ਜਦੋਂ ਵਿਕ ਜਾਣਗੀਆਂ ਮੈਂ ਤੁਹਾਨੂੰ ਰਿਕਾਰਡ ਦੇ ਕੇ ਜਾਊਂਗਾ ਵਿਕ ਗਈਆਂ ਮੇਰੀਆਂ।
ਤੇ ਇੰਨੇ ਇੰਨੇ ਆ ਪ੍ਰੂਫ ਵੀ ਦੇ ਕੇ ਜਾਓ ਨਾਲ।
ਹਾਂ, ਵੀ ਮੈਂ ਵੇਚਣ ਵਾਸਤੇ ਕੋਈ ਵੀ ਨਹੀਂ ਜਾ ਸਕਦਾ ਹੈ ਵੀ ਗੁਟਕੇ ਸਾਹਿਬ ਕੋਈ ਦੁਕਾਨ ਤੇ ਲਿਜਾ ਕੇ ਵੇਚ ਸਕਦਾ ਵੀ ਚਲੋ ਮੈਂ ਕੋਈ ਸੰਗਤ ਆਉਂਦੀ ਜੀ, ਕਈ ਵਾਰ ਕੜੇ ਮੰਗਦੀ ਹੈ, ਕੰਘੇ ਮੰਗਦੀ ਹੈ, ਹੋਰ ਸ਼ਸਤਰ ਮੰਗਦੀ, ਨਾਲ ਗੁਟਕਾ ਸਾਹਿਬ ਮੰਗ ਲੈਂਦੀ ਹੈ, ਆ ਲਓ।
ਹਾਂ
ਪਰ ਛਾਪਕ ਕੌਣ ਹੋਵੇ? ਸ਼੍ਰੋਮਣੀ ਕਮੇਟੀ।
ਹਾਂ,
ਅਦਾਰਾ ਕਿਹਦੇ ਕੋਲ ਹੋਵੇ? ਅਦਾਰਾ ਦੂਜਾ ਆਪਣੇ ਸੰਬੰਧ ਕਿਹਦੇ ਕੋਲ ਹੋਵੇ? ਸ਼੍ਰੋਮਣੀ ਕਮੇਟੀ ਕੋਲ।
ਬਿਲਕੁਲ।
ਦੁਕਾਨ ਵਾਲਾ ਵੀ ਉੱਥੋਂ ਖੜੇ। ਪਰ ਜਦੋਂ ਤੁਸੀਂ ਛਾਪਣ ਦੀ ਆਗਿਆ ਖੁੱਲੀ ਦੇ ਦਿੱਤੀ ਨਾ, ਉਦੋਂ ਤੋਂ ਹੀ ਨੁਕਸਾਨ ਕੌਮ ਚ ਹੋਣਾ ਸ਼ੁਰੂ ਹੋ ਗਿਆ।
ਇਹ ਬੇਅਦਬੀ ਹੈ।
ਇਹ ਬੇਅਦਬੀ ਹੈ।
ਜੀ। ਸੋ ਸੰਗਤ ਜੀ, ਅੱਜ ਦੀ ਵੀਡੀਓ ਤੁਹਾਡੇ ਵਾਸਤੇ ਖਾਸ ਇਸ ਕਰਕੇ ਲੈ ਕੇ ਆਇਆ ਮੈਂ, ਖਾਸ ਨਹੀਂ ਕਹੂੰਗਾ, ਇੱਕ ਦੁੱਖ ਦੀ ਗੱਲ ਹੈ ਸਾਡੇ ਵਾਸਤੇ, ਡੁੱਬ ਕੇ ਮਰਨ ਵਾਲੀ ਗੱਲ ਹੈ ਕਿ ਸਾਡੇ ਗੁਰਸਿੱਖ ਜਿਹੜੇ ਆ ਆਪਣੇ ਧੰਨ Guru Granth Sahib ਨੂੰ ਪਿਤਾ ਸਰੂਪ ਮੰਨਦੇ ਨੇ ਤੇ ਗੁਰੂ ਦੀ ਦੇਹ ਮੰਨਦੇ ਨੇ, ਤੇ ਗੁਰੂ ਸਾਹਿਬ ਦਾ ਵੀ ਹੁਕਮ ਸੀਗਾ ਕਿ ਜਦੋਂ ਸਾਡੇ ਦਰਸ਼ਨ ਕਰਨੇ ਹੋਣ ਉਦੋਂ ਪੰਥ ਦੇ ਦਰਸ਼ਨ ਕਰਿਓ, ਤੇ ਜਦੋਂ ਸਾਡੇ ਨਾਲ ਬਚਨ ਕਰਨੇ ਹੋਣ ਉਦੋਂ ਸਾਡੇ ਕੋਲ ਆ ਕੇ Guru Granth Sahib ਪੜ੍ਹਿਓ, ਬਾਣੀ ਪੜ੍ਹਿਓ, ਸਾਡੇ ਬਚਨ ਹੋਣਗੇ ਤੁਹਾਡੇ ਸਾਡੇ ਨਾਲ।
ਬਿਲਕੁਲ।
ਤੇ Guru Granth Sahib ਨੂੰ ਅਸੀਂ ਪੂਰਨ ਗੁਰੂ ਦਾ ਇੱਕ ਪਦਵੀ ਦਿੰਦੇ ਆ, Guru Granth Sahib ਨੂੰ ਅਸੀਂ ਆਪਣਾ ਗੁਰੂ ਮੰਨਦੇ ਆ, ਰਹਿਬਰ ਮੰਨਦੇ ਆ, ਤੇ ਅੱਜ ਜੇ ਸੇਲ ਦੇ ਰੂਪ ਵਿੱਚ ਵਿਕ ਰਿਹਾ ਹੈ ਤੇ ਫਿਰ ਕਿਤੇ ਨਾ ਕਿਤੇ ਸਵਾਲ ਜ਼ਰੂਰ ਉੱਠਣਗੇ। ਸੋ ਅੱਜ ਦੀ ਵੀਡੀਓ ਜਿਹੜੀ ਹੈ ਸਵਾਲਾਂ ਦੇ ਘੇਰੇ ਵਿੱਚ ਹੈ। ਵੈਬਸਾਈਟਾਂ ਤੇ ਜਦੋਂ ਵੀ ਤੁਸੀਂ ਹੁਣ ਖਰੀਦਣਾ ਚਾਹੁੰਦੇ ਹੋ ਤੇ ਵੈਬਸਾਈਟ ਤੋਂ ਤੁਸੀਂ ਮੰਗਵਾ ਕੇ ਖਰੀਦ ਸਕਦੇ ਹੋ। ਕੌਣ ਜ਼ਿੰਮੇਵਾਰ ਹੈ, ਕਮੈਂਟ ਕਰਕੇ ਸਾਨੂੰ ਦੱਸਿਓ ਵੀ ਜੇ ਅੱਜ ਦੀ ਸਾਡੀ ਵੀਡੀਓ, ਸਾਡੀ ਅੱਜ ਦੀ ਵਿਚਾਰ ਦੇ ਵਿੱਚ ਕੋਈ ਗਲਤੀਆਂ ਰਹਿ ਗਈਆਂ ਹੋਣ, ਕੋਈ ਕਮੀਆਂ ਰਹਿਣਗੀਆਂ, ਉਸ ਦੇ ਵਾਸਤੇ ਅਸੀਂ ਮਾਫੀ ਵੀ ਮੰਗਦੇ ਹਾਂ, ਕਿਉਂਕਿ ਧੰਨ Guru Granth Sahib ਇੱਕ ਸਾਡੇ ਸਾਰਿਆਂ ਦਾ ਇੱਕ ਰਹਿਬਰ ਹੈ ਤੇ ਉਹਦੇ ਵਾਸਤੇ ਸਾਨੂੰ ਹਾ ਦਾ ਨਾਰਾ ਮਾਰਨ ਦੀ ਲੋੜ ਹੈ। ਕਮੈਂਟ ਕਰਕੇ ਆਪਣੀਆਂ ਸਾਡੀਆਂ ਗਲਤੀਆਂ ਜ਼ਰੂਰ ਦੱਸਿਓ ਤੇ ਆਪਣੇ ਸੁਝਾਅ ਵੀ ਜ਼ਰੂਰ ਦਿਓ ਕਿ ਕੀ ਇਹ ਸੇਲ ਦੇ ਰੂਪ ਵਿੱਚ ਵਿਕਣਾ ਕਿੰਨਾ ਕੁ ਜਾਇਜ਼ ਹੈ।
ਜੈ ਜੈ।
ਸੋ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਵੇਖਦੇ ਰਹੋ Surkhab Tv। ਭੁੱਲਾਂ ਚੁੱਕਾਂ ਦੀ ਮਾਫੀ।
ਵਾਹਿਗੁਰੂ ਜੀ ਕੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।